ਵਿਆਹ ਨੂੰ ਸਾਲ ਹੋਇਆ ਸੀ ਤੇ ਮੇਰਾ ਬੇਟਾ ਉਸ ਸਮੇਂ ਤਿੰਨ ਮਹੀਨਿਆਂ ਦਾ ਸੀ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਮੇਰੇ ਘਰ ਵਾਲੇ ਨੇ ਮੈਨੂੰ ਵਿਆਹ 'ਚ ਦੇਖਿਆ ਸੀ, ਘਰਦਿਆਂ ਦੀ ਗੱਲਬਾਤ ਹੋਈ, ਦਸ ਬਾਰਾਂ ਦਿਨਾਂ ਵਿੱਚ ਸਾਡਾ ਵਿਆਹ ਹੋ ਗਿਆ। ਸਾਡਾ ਆਪਸ ਵਿੱਚ ਬਹੁਤ ਪਿਆਰ ਸੀ, ਅਸੀਂ ਇੱਕ ਦੂਜੇ ਬਿਨਾਂ ਬਿਲਕੁਲ ਨਹੀਂ ਸੀ ਰਹਿੰਦੇ। ਪੁੱਤ ਹੋਇਆ, ਅਸੀਂ ਹੋਰ ਵੀ ਖੁਸ਼ ਹੋਏ। ਇੱਕ ਦਿਨ ਘਰ ਵਾਲਾ ਕੰਮ ਤੇ ਗਿਆ, ਮੈਨੂੰ ਮਗਰੋਂ ਘਬਰਾਹਟ ਹੋਣ ਲੱਗੀ। ਮੈਂ ਫੋਨ ਕੀਤਾ ਤਾਂ ਫੋਨ ਕਿਸੇ ਹੋਰ ਨੇ ਚੱਕਿਆ ਤੇ ਉਹਨਾਂ ਦੱਸਿਆ ਕਿ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ। ਜਦੋਂ ਮੈਂ ਗਈ ਤਾਂ ਰਸਤੇ ਵਿੱਚ ਕਿਸੇ ਨੇ ਇਹ ਦੱਸਿਆ ਕਿ ਘਰ ਵਾਲੇ ਉੱਤੋਂ ਟਾਇਰ ਲੰਘ ਗਿਆ। ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਮੈਂ ਉੱਥੇ ਹੀ ਗਸ਼ ਖਾ ਕੇ ਡਿੱਗ ਗਈ। ਹਸਪਤਾਲ ਗਏ, ਉੱਥੇ ਪਤਾ ਲੱਗਿਆ ਕਿ ਘਰ ਵਾਲੇ ਦੀ ਮੌਤ ਹੋ ਗਈ। ਮੇਰੀ ਸਾਰੀ ਦੁਨੀਆ ਉੱਜੜ ਗਈ। ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਵੀ ਦਿਨ ਆਊਗਾ। ਸਹੁਰੇ ਕਹਿੰਦੇ ਦਿਓਰ ਦੇ ਬੈਠ ਜਾ, ਮੈਂ ਮਨਾ ਕਰਤਾ, ਜਿਹਨੂੰ ਭਰਾ ਸਮਝਿਆ ਉਹਦੇ ਨਾਲ ਕਿਵੇਂ ਬੈਠ ਜਾਵਾਂ।
ਮੈਰਿਜ 'ਤੇ ਆਏ ਸੀਗੇ ਵੀ ਸਾਡੀ ਇੱਦਾਂ ਹੀ ਬਾਅਦ 'ਚ ਗੱਲ ਹੋ ਗਈ। ਮੇਰੇ ਬ੍ਰਦਰ ਆ ਨਾ, ਉਹ ਮੰਨਦੇ ਨਹੀਂ ਸੀ। ਇੱਕ ਮਹੀਨਾ ਮੇਰੇ ਨਾਲ ਬੋਲਿਆ ਨਹੀਂ ਵੈਸੇ ਮੇਰਾ ਭਰਾ ਕੋਈ, ਹੈ ਨਾ। ਇਹੀ ਹੁੰਦਾ ਘਰਦਿਆਂ ਨੂੰ ਵੀ ਨਸ਼ਾ ਪੱਤਾ ਨਾ ਕਰਦਾ ਹੋਵੇ, ਹੈ ਨਾ। ਫਿਰ ਇਹਨਾਂ ਨੇ ਗੱਲ ਕੀਤੀ ਵੀ ਕੋਈ ਨਾ, ਵੀ ਤੁਸੀਂ ਦੇਖ ਲਓ, ਜੇ ਤੇ ਮੈਂ ਤੁਹਾਨੂੰ ਸਹੀ ਲੱਗੂਗਾ ਤੁਸੀਂ ਕਰ ਦਿਓ, ਵੀ ਜੇ ਨਾ ਸਹੀ ਲੱਗੂਗਾ ਤੇ ਕੋਈ ਨਾ। ਮਤਲਬ ਮੇਰੇ ਬ੍ਰਦਰ ਹੁਣੀ ਗਏ ਉੱਥੇ, ਫਿਰ ਉਹ ਕਹਿੰਦੇ ਵੀ ਮਤਲਬ ਕੋਈ ਇਹੋ ਜਿਹਾ ਸਾਨੂੰ ਲਾਂਭਾ ਨਹੀਂ ਹੋਣਾ ਚਾਹੀਦਾ, ਹੈ ਨਾ। ਨਾ ਉਹ ਕਹਿੰਦੇ ਵੀ ਨਹੀਂ, ਇਹੋ ਜਿਹਾ ਕੋਈ ਨਹੀਂ, ਵੀ ਮੈਂ ਖੁਸ਼ ਰੱਖੂੰਗਾ ਇਹਨੂੰ, ਹੈ ਨਾ। ਜਿੱਦਣ ਮੇਰੇ ਬ੍ਰਦਰ ਦੇਖ ਕੇ ਆਏ ਸੀ, ਉੱਦਣ ਹੀ ਡੇਟ ਫਿਕਸ ਕਰਤੀ ਸੀ ਵਿਆਹ ਦੀ। ਤੇ ਫਿਰ ਆਣ ਕੇ ਇਹਨਾਂ ਨੇ ਮਤਲਬ ਘਰਦਿਆਂ ਨੇ ਮੈਨੂੰ ਚੂੜੀਆਂ ਪਾਤੀਆਂ ਸੀ ਤੇ ਫਿਰ ਦਸਾਂ ਦਿਨਾਂ 'ਚ ਹੀ ਸਾਡੀ ਮੈਰਿਜ ਹੋ ਗਈ ਸੀ। ਵਿਆਹ ਤੋਂ ਬਾਅਦ ਸਾਡਾ ਬਹੁਤ ਵਧੀਆ ਰਿਸ਼ਤਾ ਸੀ, ਵੀ ਇਹੋ ਜਿਹਾ ਕੋਈ ਹੈ ਨਹੀਂ ਲੜਨਾ ਵੀ। ਮੈਂ ਇਹਨਾਂ ਨੇ ਮੈਂ ਬੋਲਦੀ ਹੁੰਦੀ ਸੀ ਵੈਸੇ, ਉਹਨਾਂ ਨੇ ਮੈਨੂੰ ਅੱਗੋਂ ਕੁਝ ਨਹੀਂ ਕਹਿਣਾ ਜੀ, ਉਹ ਅੱਗੋਂ ਉਹਨਾਂ ਨੇ ਹੱਸੀ ਜਾਣਾ ਵੀ ਕੋਈ ਨਾ ਚੱਲ, ਹੈ ਨਾ। ਦੋ ਮਹੀਨੇ ਬਾਅਦ ਹੈ ਨਾ ਵੀ ਬੱਚਾ ਕਨਸੀਵ ਹੋਇਆ। ਇਹਨਾਂ ਨੇ ਮੈਨੂੰ ਵੀ ਕੰਮ ਵੀ ਨਹੀਂ ਕਰਨ ਦੇਣਾ, ਕਹਿਣਾ ਵੀ ਨਹੀਂ, ਹੈ ਨਾ। ਮੈਂ ਕਹਿਣਾ ਵੀ ਕੋਈ ਨਾ, ਵੀ ਕੰਮ ਕਰਨ ਨੂੰ ਫਿਰ ਫਿਰ ਕੀ ਹੈ ਨਾ। ਇਹਨੇ ਕਹਿਣਾ ਨਹੀਂ ਕਰਨਾ ਤੂੰ, ਵੀ ਤੂੰ ਰੈਸਟ ਕਰ ਲਾ। ਡਿਲੀਵਰੀ ਹੋਣੀ ਸੀ ਨਾ, ਮੈਂ ਪਹਿਲਾਂ ਹੀ ਇੱਕ ਦੋ ਦਿਨ ਹੈ ਨਾ ਵੀ ਠੀਕ ਨਹੀਂ ਸੀ, ਪੇਨ ਸ਼ੁਰੂ ਹੋ ਗਈ ਮੇਰੇ। ਪਹਿਲਾਂ ਸਰਕਾਰੀ ਹੋਸਪਿਟਲ ਅਸੀਂ ਗਏ ਵੀ ਉੱਥੇ ਸਾਰਾ ਦਿਨ ਹੀ ਲੰਘ ਗਿਆ ਸਾਡਾ। ਇਹ ਕਹਿੰਦੇ ਫਿਰ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਵੀ ਅਸੀਂ ਪ੍ਰਾਈਵੇਟ ਹੋਸਪਿਟਲ ਲੈ ਜਾਂਦੇ ਹਾਂ। ਤੇ ਫਿਰ ਉੱਥੇ ਮੈਨੂੰ ਲੈ ਗਏ ਸੀ ਤੇ ਉੱਥੇ ਵੀ ਕਹਿੰਦੇ ਮੇਰੇ ਤੋਂ ਰੋਣ ਲੱਗ ਗਏ, ਕਹਿੰਦੇ ਮੇਰੇ ਤੋਂ ਨਹੀਂ ਦੇਖਿਆ ਨਹੀਂ ਜਾਂਦਾ। ਫਿਰ ਰਣਵੀਰ ਬਾਅਦ 'ਚ ਹੋਇਆ, ਫਿਰ ਇਹਨਾਂ ਨੂੰ ਵੀ ਉਹਨੇ ਰਣਵੀਰ ਨੂੰ ਬਾਅਦ 'ਚ ਦੇਖਿਆ, ਉਹਨਾਂ ਨੇ ਪਹਿਲਾਂ ਆਣ ਕੇ ਹੈ ਨਾ ਮੈਨੂੰ ਪੁੱਛਿਆ ਵੀ ਤੂੰ ਠੀਕ ਆ, ਮੇਰਾ ਮੂੰਹ ਚੁੰਮਿਆ। ਵਾਰ ਵਾਰ ਡਾਕਟਰ ਨੂੰ ਪੁੱਛਦੇ ਵੀ ਠੀਕ ਹੈ ਨਾ ਇਹ ਹੁਣ ਇੱਦਾਂ। ਹਾਂਜੀ, ਆਪ ਹੀ ਖੁਦ ਨਾਮ ਰੱਖਿਆ, ਕਹਿੰਦੇ ਸੀ ਕਿ ਮੈਂ ਨਾਮ ਰੱਖਣਾ ਰਣਵੀਰ, ਕਹਿੰਦੇ ਮੈਂ ਨਾਮ ਰੱਖਣਾ। ਮੈਂ ਕਿਹਾ ਕੋਈ ਨਾ, ਤੁਸੀਂ ਰੱਖ ਲਓ ਜੋ ਵੀ ਰੱਖਣਾ। ਜਦੋਂ ਇਹਨਾਂ ਦੀ ਮਤਲਬ ਡੈਥ ਹੋਈ ਨਾ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਸੁੱਤੇ ਸੀ, ਮੈਂ ਵੀ ਰਣਵੀਰ ਵੀ ਇਹ ਵੀ ਸੁੱਤੇ ਸੀ, ਵੀ ਪਤਾ ਨਹੀਂ ਇਹਨਾਂ ਨੂੰ ਕੀ ਹੈ ਨਾ ਅਜੀਬ ਜਿਹੀ ਕੋਈ ਫੀਲਿੰਗ ਆਈ ਜਾਂ ਸੁਪਨਾ ਆਇਆ ਹੋਊਗਾ। ਫਿਰ ਇਹਨਾਂ ਨੇ ਵੀ ਮੇਰਾ ਪਹਿਲਾਂ ਹੈ ਨਾ ਰਣਵੀਰ ਦਾ ਮੂੰਹ ਚੁੰਮਿਆ, ਫਿਰ ਮੇਰਾ। ਮੈਂ ਕਿਹਾ ਤੁਹਾਨੂੰ ਕੀ ਹੋਇਆ? ਵੀ ਇਹ ਰੋਣ ਲੱਗ ਗਏ, ਕਹਿੰਦੇ ਪਤਾ ਨਹੀਂ ਮੈਨੂੰ ਵੀ ਕੀ ਹੋਣ ਦਿਆ। ਫਿਰ ਕਹਿੰਦੇ ਇੱਕ ਮੁੰਡਾ ਹੈ, ਮੈਂ ਉਹਦੀ ਡੈਥ ਹੋ ਗਈ ਮੇਰੇ ਤੋਂ ਤੇ ਮੈਨੂੰ ਮਾਰਤਾ ਤੇ ਫਿਰ ਮੈਨੂੰ ਜੇਲ੍ਹ 'ਚ ਲੈ ਕੇ ਚੱਲੇ ਆ। ਤੇ ਮੈਂ ਕਿਹਾ ਵੀ ਇਹ ਕੀ ਕਰੂਗੀ ਪਿੱਛੇ, ਹੈ ਨਾ। ਜਿੱਦਣ ਹੈ ਨਾ ਵੀ ਐਕਸੀਡੈਂਟ ਹੋਣਾ ਸੀ ਨਾ, ਉੱਦਣ ਉਹਨਾਂ ਅੱਗੇ ਕਹਿਣਾ ਵੀ ਮੈਂ ਟਾਈਮ ਨਾਲ ਜਾਣਾ ਕੰਮ 'ਤੇ। ਉੱਦਣ ਮੇਰੇ ਨਾਲ ਸਾਰੀ ਰੋਟੀਆਂ ਵੀ ਲਵਾ ਕੇ ਖਾ ਕੇ ਵੀ ਮੈਂ ਕਿਹਾ ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾ ਲੂੰਗੀ। ਕਹਿੰਦੇ ਨਹੀਂ, ਵੀ ਮੈਂ ਤੇਰੇ ਨਾਲ ਹੀ ਰੋਟੀ ਖਾ ਕੇ ਜਾਣੀ ਆ। ਫਿਰ ਬਰਥਡੇ ਸੀ ਨਾ, ਮੈਂ ਕਿਹਾ ਵੀ ਕਹਿੰਦੇ ਵੀ ਬਰਥਡੇ ਸੈਲੀਬ੍ਰੇਟ ਕਰਨਾ। ਮੈਂ ਕਿਹਾ ਨਹੀਂ ਕੋਈ ਨਾ, ਰਹਿਣ ਦਿਓ ਤੁਸੀਂ, ਮੈਂ ਕਿਹਾ ਟਾਈਮ ਨਾਲ ਘਰ ਆ ਜਾਓ ਵੀ ਵੀ ਹੁਣ ਮੌਸਮ ਚੇਂਜ ਹੁੰਦਾ ਜਾਂਦਾ। ਕਹਿੰਦੇ ਠੀਕ ਆ, ਕੋਈ ਨਾ ਆ ਜਾਊਂਗਾ।
ਮੰਮੀ ਸੀਗੇ, ਸੱਸ ਮੇਰੇ, ਕਹਿੰਦੇ ਵੀ ਤੁਸੀਂ ਆਪਣੇ ਨਾਨਕੇ ਚੱਲ ਜਾਓ। ਜਿੱਦਣ ਇਹਨਾਂ ਦੀ ਡੈਥ ਹੋਣੀ ਸੀ, ਮੇਰਾ ਉੱਥੇ ਬਿਲਕੁਲ ਮਨ ਹੀ ਨਹੀਂ ਲੱਗਿਆ। ਕਹਿੰਦੇ ਮੈਂ ਨਾ ਗੋਭੀ ਦੀ ਸਬਜ਼ੀ ਖਾਣ ਨੂੰ ਬਹੁਤ ਦਿਲ ਕਰਦਾ ਵੀ ਬਣਾਈ। ਮੈਂ ਕਿਹਾ ਚਲੋ ਠੀਕ ਹੈ। ਮੈਂ ਜਾਂਦੇ ਵਕਤ ਸਬਜ਼ੀ ਲੈ ਲਈ ਵੀ ਗੋਭੀ ਮੰਗਦੇ ਸੀ। ਵੀ ਮੈਂ ਜਦੋਂ ਘਰੇ ਗਈ ਅਤੇ ਮੈਂ ਹੈ ਨਾ ਘਰੇ ਮੈਂ ਸਬਜ਼ੀ ਕੱਟਣ ਦੀ ਵੀ ਅਚਾਨਕ ਜੇ ਜਦੋਂ ਹੈ ਨਾ ਉਹਨਾਂ ਨੂੰ ਮਤਲਬ ਕੁਛ ਹੋਇਆ ਹੋਊਗਾ, ਉਦੋਂ ਮੇਰਾ ਮਨ ਬਹੁਤ ਹੋਰ ਜਿਹੇ ਤਰ੍ਹਾਂ ਹੋਇਆ। ਅਤੇ ਫਿਰ ਮੈਂ ਕਾਲ ਕੀਤੀ ਹੈ ਨਾ, ਆਪਣੇ ਚਾਚੀ ਘਰੇ ਗਈ, ਮੈਂ ਕਿਹਾ ਵੀ ਮੈਂ ਕਾਲ ਲਾਉਣੀ ਹੈਪੀ ਨੂੰ। ਕਹਿੰਦੇ ਚੱਲ ਲਾ ਲਓ। ਅਤੇ ਮੈਂ ਲਾਈ ਅਤੇ ਫੋਨ ਅੱਗੋਂ ਚੱਕਿਆ ਨਹੀਂ ਕਿਸੇ ਨੇ। ਖਿਆਲ ਜਿਹਾ ਆਉਣ ਡਿਆ ਵੀ ਜਿੱਦਾਂ ਕੋਈ ਚੱਕੂਗਾ ਫੋਨ। ਉਹ ਸੱਚੀ ਕਿਸੇ ਨੇ ਚੱਕਿਆ। ਫਿਰ ਮੇਰਾ ਉਦੋਂ ਹੀ ਹੈ ਨਾ ਮਨ ਖਰਾਬ ਜਿਹਾ ਹੋ ਗਿਆ। ਮੈਂ ਕਿਹਾ ਵੀ ਉਹ ਤਾਂ ਕਿਸੇ ਨੂੰ ਫੋਨ ਦਿੰਦੇ ਨਹੀਂ ਹੈ ਨਾ, ਅਤੇ ਫਿਰ ਇੱਦਾਂ ਕਿੱਦਾਂ ਹੋ ਗਿਆ। ਫਿਰ ਉਹ ਮੈਨੂੰ ਕਹਿੰਦੇ ਵੀ ਤੁਸੀਂ ਕੌਣ ਆ ਹੈ ਨਾ। ਮੈਂ ਕਿਹਾ ਵੀ ਮੈਂ ਆਪਣੇ ਹਸਬੈਂਡ ਨੂੰ ਕਾਲ ਲਾਈ ਆ। ਕਹਿੰਦੇ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੁਸੀਂ ਆ ਜਾਓ। ਵੀ ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਕਹਿੰਦੇ ਗੱਲ ਨਹੀਂ ਹੋਣੀ, ਉਹਦੇ ਸਿਰ 'ਚ ਸੱਟ ਜ਼ਿਆਦਾ ਲੱਗੀ ਹੈ। ਫਿਰ ਮੈਂ ਦੂਜੇ ਘਰੇ ਗਈ ਆਪਣੇ ਚਾਚੇ ਘਰ। ਫਿਰ ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਭਾਜੀ ਵੀ ਇੱਦਾਂ ਐਕਸੀਡੈਂਟ ਹੋ ਗਿਆ ਹੈਪੀ ਦਾ। ਫਿਰ ਉਹ ਕਹਿੰਦੇ ਕੋਈ ਨਾ ਭਾਬੀ ਚੱਲ ਜਾਂਦੇ। ਫਿਰ ਅਸੀਂ ਚਲੇ ਗਏ, ਮਤਲਬ ਪੈਟਰੋਲ ਪੰਪ 'ਤੇ। ਸਾਨੂੰ ਕਿਸੇ ਨੇ ਦੱਸਤਾ ਵੀ ਉਹਨਾਂ ਦੇ ਉੱਪਰੋਂ ਦੀ ਨਾ ਵੀ ਟਾਇਰ ਚੜ੍ਹ ਗਿਆ ਉਹਨਾਂ ਦੇ ਉੱਪਰ। ਜੀ ਮੈਂ ਉੱਥੇ ਹੀ ਚੱਕਰ ਖਾ ਕੇ ਮਤਲਬ ਉੱਥੇ ਪੈਰਾਂ ਥੱਲੋਂ ਮੇਰੇ ਜ਼ਮੀਨ ਨਿਕਲ ਗਈ ਵੀ ਯਾਰ ਮੈਂ ਕੀ ਕਰੂੰਗੀ। ਡਾਕਟਰ ਨੂੰ ਮੈਂ ਪੁੱਛਿਆ ਵੀ, ਨਰਸਾਂ ਨੂੰ ਵੀ ਮੈਂ ਹੈ ਨਾ ਵੀ ਜ਼ੋਰ ਜ਼ੋਰ ਦੀ ਪੁੱਛਿਆ ਵੀ ਤੁਸੀਂ ਦੱਸਦੇ ਨਹੀਂ ਕੁਝ। ਅੱਗੇ ਜਾ ਕੇ ਹੈ ਨਾ ਮੇਰੇ ਦੇਰ ਨੂੰ ਦੱਸਦੇ ਸੀ ਕਿ ਉਹਨਾਂ ਦਾ ਵੀ ਉਹ ਐਕਸਪਾਇਰ ਹੋ ਗਿਆ। ਮੈਂ ਗੱਡੀ 'ਚ ਜਾ ਕੇ ਦੇਖਿਆ, ਉਹ ਹੈ ਨਹੀਂ ਸੀ। ਮਤਲਬ ਸਿਰ 'ਚ ਤਾਂ ਸੱਟ ਜ਼ਿਆਦਾ ਨਹੀਂ ਸੀ, ਆਹ ਚੀਜ਼ ਬੋਡੀ 'ਤੇ ਬਹੁਤ ਜ਼ਿਆਦਾ ਸੀ। ਸਾਰੀ ਦੁਨੀਆ ਹੀ ਉੱਜੜ ਗਈ ਬਸ। ਰਾਤ ਬੜੀ ਔਖੀ ਕੱਟੀ ਸੀ। ਮੈਂ ਨਾਲ ਹੀ ਲੰਮੇ ਪਈ ਸੀ ਰਾਤ ਉਹਨਾਂ ਦੇ ਵੀ ਉੱਠ ਜਾਣਗੇ। ਵੀ ਹੁਣ ਵੀ ਹੈ ਨਾ ਹੁੰਦਾ ਹੀ ਆ, ਆਸ ਜਿਹੀ ਹੁੰਦੀ ਆ। ਬੜਾ ਹੁੰਦਾ ਕਿ ਹੈ ਨਾ ਵੱਡਾ ਹੋਊਗਾ ਹੈ ਨਾ ਰਣਵੀਰ ਵੀ ਕੀ ਕਹੂਗਾ, ਮੇਰਾ ਪਾਪਾ ਕਿੱਥੇ ਆ ਹੈ ਨਾ, ਵੀ ਕੀ ਜਵਾਬ ਦਊਂਗੀ ਉਹਨੂੰ ਮੈਂ। ਤੁਹਾਨੂੰ ਪਤਾ ਮਾਂ ਪਿਓ ਤੋਂ ਬਿਨਾਂ ਕੋਈ ਪੁੱਛਦਾ ਨਹੀਂ ਹੈ, ਆਪਣੇ ਪਿਓ ਤੋਂ ਬਿਨਾਂ ਕੋਈ ਨਹੀਂ ਪੁੱਛਦਾ। ਰਾਤ ਨੂੰ ਮੈਂ ਬਸ ਇੱਦਾਂ ਹੀ ਦੇਖਦੀ ਰਹਿੰਦੀ, ਕਦੀ ਫੋਨ ਦੇਖਦੀ ਰਹਿੰਦੀ, ਕਦੀ ਫੋਟੋਆਂ। ਜੀ ਮੈਨੂੰ ਲੱਗਦਾ ਕਿਤੇ ਕਦੀ ਮੰਮੀ ਹੁਣਾਂ ਕੋਲ ਚਲ ਜਾਂਦੀ, ਕਦੀ ਇੱਥੇ ਦੀਦੀ ਕੋਲ, ਕਿਉਂਕਿ ਮੈਂ ਜਦੋਂ ਦੀ ਮੈਰਿਜ ਹੋਈ ਨਾ ਸਿਰਫ ਜ਼ਿਆਦਾ ਕਿਤੇ ਰਹੀ ਨਹੀਂ, ਨਾ ਰਹਿਣ ਹੀ ਦਿੰਦੇ ਹੁੰਦੇ ਸੀ। ਨਾਲ ਹੀ ਜਾਣਾ, ਨਾਲ ਹੀ ਆਉਣਾ। ਜਦੋਂ ਮੇਰੀ ਡਿਲੀਵਰੀ ਹੋਈ ਆ ਨਾ, ਮੈਂ ਆਪਣੇ ਪਿੰਡ ਰਹੀ ਸੀ ਵੀ ਸਵਾ ਮਹੀਨੇ ਕਹਿੰਦੇ ਰਹੀਦਾ, ਮੈਂ ਤੇਰ੍ਹਾਂ ਕੁ ਦਿਨ ਹੀ ਰਹੀ, ਮੇਰਾ ਵੀ ਨਹੀਂ ਜੀਅ ਲੱਗਿਆ ਸੀ। ਇਹ ਵੀ ਆ ਜਾਂਦੇ ਹੁੰਦੇ ਸੀ ਉੱਥੇ ਅਤੇ ਮੇਰੇ ਸੱਸ ਕਹਿੰਦੇ ਹੁੰਦੇ ਵੀ ਅਰਸ਼ ਜਦੋਂ ਤੂੰ ਨਹੀਂ ਘਰ ਹੁੰਦੀ, ਇਹ ਵੀ ਨਹੀਂ ਘਰ ਆਉਂਦਾ ਵੀ। ਹਾਂਜੀ, ਇਹਨਾਂ ਨੇ ਕਿਤੇ ਵੀ ਇੱਕ ਦਿਨ ਇੱਕ ਵਾਰ ਹਿਮਾਚਲ ਗਏ ਸੀ ਕੰਮ 'ਤੇ ਵੀ ਦਸ ਕੁ ਦਿਨ ਹੀ ਗਏ ਸੀ, ਮੇਰਾ ਜੀਅ ਨਹੀਂ ਲੱਗਿਆ। ਮੈਂ ਹੈ ਨਾ ਬੜਾ ਰੋਣਾ, ਮੇਰਾ ਜੀਅ ਬਿਲਕੁਲ ਨਹੀਂ ਸੀ ਲੱਗਦਾ ਹੁੰਦਾ ਇਹਨਾਂ ਤੋਂ ਬਿਨਾਂ। ਫਿਰ ਇਹਨਾਂ ਨੇ ਆ ਆ ਗਏ ਸੀ, ਕਹਿੰਦੇ ਵੀ ਚੱਲ ਕੋਈ ਨਾ ਮੈਂ ਆ ਜਾਂਦਾ, ਫਿਰ ਆ ਗਏ ਸੀ ਇਹ। ਬਿਲਕੁਲ ਨਹੀਂ ਸੀ ਇੱਕ ਦੂਜੇ ਤੋਂ ਬਿਨਾਂ ਅਸੀਂ ਰਹਿੰਦੇ ਹੁੰਦੇ। ਉਹਨਾਂ ਦੇ ਘਰੋਂ ਹੈ ਨਾ ਤਿੰਨ ਜੀਅ ਜਾਂਦੇ ਇੱਦਾਂ ਵੀ। ਉਹ ਕਹਿੰਦੇ ਸੀ ਛੋਟੇ ਦੇ ਹੈ ਨਾ ਬਹਿ ਜਾ ਵੀ, ਮੈਂ ਉਹਨੂੰ ਭਰਾ ਮੰਨਦੀ। ਮੈਂ ਕਿਹਾ ਨਹੀਂ, ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਤੁਹਾਡਾ ਹੈ ਬਹੁਤਾ, ਕੋਈ ਨਾ ਤੁਸੀਂ ਮਿਲੋ, ਮੈਂ ਮਨਾ ਨਹੀਂ ਕਰਦੀ ਹੈ ਨਾ। ਮੈਂ ਕਿਹਾ ਕਿ ਕੋਈ ਨਾ ਮੈਂ ਆਪ ਹੀ ਪਾਲ ਲੂੰਗੀ, ਕੰਮ ਕਰ ਲੂੰਗੀ, ਕੋਈ ਨਾ ਥੋੜ੍ਹਾ ਵੱਡਾ ਹੋ ਜਾਊਗਾ, ਮੈਂ ਆਪ ਹੀ ਕੰਮ ਕਰਕੇ ਪਾਲ ਲੂੰਗੀ। ਤੁਹਾਨੂੰ ਪਤਾ ਅੱਗੇ ਕੀ ਪਤਾ ਕੋਈ ਹੈ ਨਾ ਵੀ ਸਮਝੇ ਜਾਂ ਨਾ। ਹਾਂਜੀ, ਕਿਉਂਕਿ ਆਪਣਾ ਪਿਓ ਆਪਣਾ ਹੀ ਹੁੰਦਾ ਹੈ ਨਾ, ਇੱਦਾਂ ਨਹੀਂ ਕੋਈ ਸਮਝਦਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਡੀ ਅਰਸ਼ਦੀਪ ਕੌਰ ਭੈਣ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਭੈਣ ਹੁਣਾਂ ਦੀ ਜਦੋਂ ਮੈਰਿਜ ਨੂੰ ਸਾਲ ਹੋਇਆ ਹੁੰਦਾ ਆ ਤੇ ਇਹਨਾਂ ਦੇ ਕੋਲ ਦੋ ਮਹੀਨਿਆਂ ਦਾ ਬੱਚਾ ਹੁੰਦਾ ਆ, ਤਾਂ ਇਹਨਾਂ ਦੇ ਹਸਬੈਂਡ ਦਾ ਐਕਸੀਡੈਂਟ ਹੋ ਜਾਂਦਾ ਤੇ ਉਸ ਐਕਸੀਡੈਂਟ ਦੇ ਵਿੱਚ ਭੈਣ ਹੁਣਾਂ ਦੇ ਹਸਬੈਂਡ ਦੀ ਮੌਤ ਹੋ ਜਾਂਦੀ ਆ ਤੇ ਜਿਸ ਤੋਂ ਬਾਅਦ ਬਹੁਤ ਮੁਸ਼ਕਿਲਾਂ ਆਉਂਦੀਆਂ ਨੇ। ਹਾਲੇ ਸਾਲ ਹੀ ਹੋਇਆ ਹੁੰਦਾ ਆ ਵਿਆਹ ਨੂੰ ਤੇ ਬਹੁਤ ਸਾਰੀਆਂ ਯਾਦਾਂ ਤੇ ਉਸ ਦੌਰ ਦੇ ਵਿੱਚੋਂ ਭੈਣ ਹੁਣੇ ਨਿਕਲ ਰਹੇ ਨੇ, ਗੁਜ਼ਰ ਰਹੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭੈਣ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ, ਠੀਕ।
ਅੱਛਾ, ਕਿਵੇਂ ਤੁਸੀਂ ਮਿਲਦੇ ਹੋ ਤੇ ਕਿਵੇਂ ਤੁਹਾਡਾ ਵਿਆਹ ਹੁੰਦਾ?
ਹਾਂਜੀ, ਇੱਦਾਂ ਹੀ ਵੀ ਇਹ ਮੈਰਿਜ 'ਤੇ ਆਏ ਸੀਗੇ, ਸਾਡੇ ਪਿੰਡ ਆਏ ਸੀ, ਵੀ ਉੱਥੇ ਸਾਡੀ ਮੁਲਾਕਾਤ ਹੋਈ ਸੀਗੀ।
ਹੂੰ
ਫਿਰ ਉਹਨਾਂ ਹੈ ਨਾ ਵੀ ਇੱਦਾਂ ਹੀ ਗੱਲ ਹੋ ਗਈ ਸਾਡੀ, ਵੀ ਇਹ ਕਹਿੰਦੇ ਸੀ ਵੀ ਮੈਨੂੰ ਵਧੀਆ ਲੱਗੀ ਆ ਤੂੰ ਹੈ ਨਾ, ਵੀ ਸਾਡੀ ਇੱਦਾਂ ਹੀ ਬਾਅਦ 'ਚ ਗੱਲ ਹੋ ਗਈ।
ਹੂੰ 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 ਥੋੜ੍ਹਾ ਉੱਚੀ ਬੋਲੋ।
ਫਿਰ ਸਾਲ ਇੱਕ ਸਾਲ ਇੱਕ ਸਾਡੀ ਇੱਦਾਂ ਹੀ ਗੱਲ ਰਹੀ ਹੈ ਅਤੇ ਫਿਰ ਅਸੀਂ ਇੱਦਾਂ ਹੀ ਵੀ ਘਰ ਗੱਲ ਕੀਤੀ ਹੈ ਨਾ, ਘਰ ਦੇ ਕਹਿੰਦੇ ਸੀ ਵੀ ਵਿਆਹ ਕਰਨਾ।
ਅੱਛਾ।
ਫਿਰ ਮੈਂ ਵੀ ਘਰਦਿਆਂ ਨੂੰ ਦੱਸਤਾ, ਵੀ ਮੇਰੇ ਬ੍ਰਦਰ ਆ ਨਾ ਉਹ ਮੰਨਦੇ ਨਹੀਂ ਸੀ, ਵੀ ਫਿਰ ਮੈਂ ਉਹਨਾਂ ਨੂੰ ਮਨਾਇਆ ਵੀ ਇੱਦਾਂ।
ਅੱਛਾ। ਹੂੰ
ਫਿਰ ਉਹ ਮੰਨਦੇ ਨਹੀਂ ਸੀ, ਕਹਿੰਦੇ ਵੀ ਨਹੀਂ ਕਰਨਾ ਅਸੀਂ।
ਹੂੰ
ਅਤੇ ਫਿਰ ਮੈਂ ਫਿਰ ਇਹਨਾਂ ਨੇ ਗੱਲ ਕੀਤੀ ਵੀ ਕੋਈ ਨਾ, ਵੀ ਤੁਸੀਂ ਦੇਖ ਲਓ, ਜੇ ਤਾਂ ਮੈਂ ਤੁਹਾਨੂੰ ਸਹੀ ਲੱਗੂਗਾ ਤੁਸੀਂ ਕਰ ਦਿਓ, ਵੀ ਜੇ ਨਾ ਸਹੀ ਲੱਗੂਗਾ ਤਾਂ ਕੋਈ ਨਾ।
ਹੂੰ ਅੱਛਾ।
ਵੀ ਫਿਰ ਇਹ ਮਤਲਬ ਮੇਰੇ ਬ੍ਰਦਰ ਹੁਣੀ ਗਏ ਉੱਥੇ, ਵੀ ਫਿਰ ਕਹਿੰਦੇ ਵੀ ਸਾਨੂੰ ਸਹੀ ਲੱਗਾ, ਕੋਈ ਨਾ, ਵੀ ਅਸੀਂ ਕਰ ਦਿੰਦੇ ਹਾਂ।
ਹੂੰ
ਵੀ ਇੱਦਾਂ ਹੀ
ਮਿਲ ਕੇ ਕੀ ਗੱਲਬਾਤ ਹੁੰਦੀ ਉਹਨਾਂ 'ਚ?
ਮਿਲ ਕੇ ਹੀ ਵੀ ਕਹਿੰਦੇ ਸੀ ਨਾ, ਮੇਰੇ ਭਰਾ ਕਹਿੰਦੇ ਵੀ ਮਤਲਬ ਵੀ ਕੋਈ ਹੈ ਨਾ ਇਹੀ ਹੁੰਦਾ ਘਰਦਿਆਂ ਨੂੰ ਵੀ ਨਸ਼ਾ ਪੱਤਾ ਨਾ ਕਰਦਾ ਹੋਵੇ ਹੈ ਨਾ।
ਅੱਛਾ।
ਵੀ ਫਿਰ ਉਹ ਕਹਿੰਦੇ ਵੀ ਮਤਲਬ ਕੋਈ ਇਹੋ ਜਿਹਾ ਸਾਨੂੰ ਉਲਾਂਭਾ ਨਹੀਂ ਹੋਣਾ ਚਾਹੀਦਾ ਹੈ ਨਾ।
ਅੱਛਾ।
ਵੀ ਘਰ ਦੇ ਕਹਿੰਦੇ ਵੀ ਹੈ ਨਾ, ਉਹ ਕਹਿੰਦੇ ਵੀ ਨਹੀਂ, ਇਹੋ ਜਿਹਾ ਕੋਈ ਨਹੀਂ, ਮੈਂ ਖੁਸ਼ ਰੱਖੂੰਗਾ ਇਹਨੂੰ ਹੈ ਨਾ।
ਅੱਛਾ।
ਫਿਰ ਇਸ ਕਰਕੇ ਵੀ ਇੱਦਾਂ ਹੀ ਗੱਲ ਹੋ ਗਈ। ਫਿਰ ਦਸਾਂ ਪੰਦਰਾਂ ਦਿਨਾਂ 'ਚ ਸਾਡੀ ਮੈਰਿਜ ਰੱਖਤੀ ਸੀ। ਜਿੱਦਣ ਮੇਰੇ ਬ੍ਰਦਰ ਦੇਖ ਕੇ ਆਏ ਸੀ, ਉੱਦਣ ਹੀ ਡੇਟ ਫਿਕਸ ਕਰਤੀ ਸੀ ਵਿਆਹ ਦੀ।
ਅੱਛਾ।
ਅਤੇ ਫਿਰ ਆਣ ਕੇ ਇਹਨਾਂ ਨੇ ਮਤਲਬ ਘਰਦਿਆਂ ਨੇ ਮੈਨੂੰ ਚੂੜੀਆਂ ਪਾ ਤੀਆਂ ਸੀ।
ਅੱਛਾ।
ਹਾਂਜੀ, ਅਤੇ ਫਿਰ ਦਸਾਂ ਦਿਨਾਂ 'ਚ ਹੀ ਸਾਡੀ ਮੈਰਿਜ ਹੋ ਗਈ ਸੀ।
ਅੱਛਾ।
ਹਾਂਜੀ, ਫਿਰ ਵੀ ਤਾਂ ਵਧੀਆ ਸੀ, ਮੇਰੇ ਸਹੁਰਾ ਪਰਿਵਾਰ ਵੀ ਵਧੀਆ ਸੀ, ਸਾਰੀ ਫੈਮਿਲੀ ਵੀ ਬੜੇ ਵਧੀਆ ਰਹਿੰਦੇ ਰਹੇ ਅਸੀਂ, ਵੀ ਖੁਸ਼ ਰੱਖਦੇ ਸੀ ਮੈਨੂੰ ਵੀ, ਘਰ ਦੇ ਵੀ ਬਹੁਤ ਵਧੀਆ ਸੀਗੇ।
ਹੂੰ
ਵਿਆਹ ਤੋਂ ਬਾਅਦ ਸਾਡਾ ਬਹੁਤ ਵਧੀਆ ਰਿਸ਼ਤਾ ਸੀਗਾ।
ਉੱਚੀ ਬੋਲੋ।
ਵੀ ਵਿਆਹ ਤੋਂ ਬਾਅਦ ਸਾਡਾ ਬਹੁਤ ਵਧੀਆ ਰਿਸ਼ਤਾ ਸੀ, ਵੀ ਇਹੋ ਜਿਹਾ ਕੋਈ ਹੈ ਨਹੀਂ। ਲੜਨਾ ਵੀ ਵੀ ਮਾੜਾ ਮੋਟਾ ਜਿਹਾ ਲੜਨਾ, ਫਿਰ ਉਸੇ ਵੇਲੇ ਵੀ ਫਿਰ ਇਹਨਾਂ ਨੇ ਹੋ ਜਾਣਾ ਵੀ ਕੋਈ ਨਾ। ਮੈਂ ਇਹਨਾਂ ਨੇ ਮੈਂ ਬੋਲਦੀ ਹੁੰਦੀ ਸੀ ਵੈਸੇ, ਉਹਨਾਂ ਨੇ ਮੈਨੂੰ ਅੱਗੋਂ ਕੁਝ ਨਹੀਂ ਕਹਿਣਾ ਵੀ ਕੋਈ ਨਾ।
ਅੱਛਾ।
ਹਾਂਜੀ, ਉਹ ਅੱਗੋਂ ਉਹਨਾਂ ਨੇ ਹੱਸੀ ਜਾਣਾ ਵੀ ਕੋਈ ਨਾ ਚੱਲ ਹੈ ਨਾ।
ਹੂੰ
ਅਤੇ ਫਿਰ ਮੈਂ ਕੋਈ ਚੀਜ਼ ਵੀ ਮੰਗਣੀ ਆ, ਉਸੇ ਵੇਲੇ ਲਿਆ ਕੇ ਦੇਣੀ ਆ।
ਹੂੰ
ਵੀ ਮੈਂ ਬਾਅਦ 'ਚ ਕਹਿ ਵੀ ਦੇਣਾ ਵੀ ਕੋਈ ਨਾ ਰਹਿਣ ਦਿਓ, ਮੈਂ ਨਹੀਂ ਲੈਣੀ ਵੀ।
ਵੀ ਦੇਖ ਕੇ ਹੈ ਨਾ ਵੀ ਕਹਿੰਦੇ ਨਹੀਂ ਕੋਈ ਨਾ, ਉਹਨਾਂ ਨੇ ਲਿਆ ਕੇ ਦੇਣੀ, ਮੈਨੂੰ ਪਤਾ ਵੀ ਨਹੀਂ ਹੁੰਦਾ ਵੀ ਉਹ ਲਿਆ ਦਿੰਦੇ। ਸਾਡੀ ਮੈਰਿਜ ਨੂੰ ਵੀ ਹਾਲੇ ਥੋੜ੍ਹੇ ਦਸ ਕੁ ਦਿਨ ਹੀ ਹੋਏ ਸੀ ਵੀ ਮੇਰੀ ਸਿਸਟਰ ਦੀ ਮੈਰਿਜ ਸੀਗੀ।
ਹੂੰ। ਅੱਛਾ।
ਵੀ ਮੈਂ ਵਿਆਹ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਵਿਆਹ ਤੋਂ ਪਹਿਲਾਂ ਹੀ ਕਿਹਾ ਸੀ ਕਿ ਮੈਂ ਵਾਲ ਹੈ ਨਾ ਸਟੇਟ ਕਰਵਾਉਣੇ ਆ।
ਹੂੰ।
ਵੀ ਕਹਿੰਦੇ ਸੀ ਕਿ ਕੋਈ ਨਾ ਵੀ ਮੈਰਿਜ ਤੋਂ ਬਾਅਦ 'ਚ ਕਰਵਾ ਦਊਂਗਾ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਨਹੀਂ ਅਤੇ ਫਿਰ ਆਪ ਹੀ ਬਾਅਦ ਵਿੱਚ ਕਹਿੰਦੇ ਵੀ ਕਰਵਾ ਲਾ। ਮੈਂ ਕਿਹਾ ਨਹੀਂ ਕਰਵਾਉਣੇ, ਵੀ ਘਰੇ ਖਰਚਾ ਹੈ ਨਾ ਇੰਨਾ ਹੋਇਆ ਮੈਰਿਜ 'ਤੇ। ਕਹਿੰਦੇ ਨਹੀਂ ਕੋਈ ਨਾ।
ਹੂੰ।
ਵੀ ਮੈਨੂੰ ਪਤਾ ਵੀ ਨਹੀਂ ਸੀ, ਅਸੀਂ ਅਗਲੇ ਦਿਨ ਮੈਰਿਜ 'ਤੇ ਜਾਣਾ ਸੀ ਅਤੇ ਉੱਦਣ ਹੀ ਫਿਰ ਉਹ ਕੰਮ 'ਤੇ ਗਏ ਸੀ। ਇਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਵੀ ਤੂੰ ਨਾ ਸਿਰ ਧੋ ਲਾ ਅਤੇ ਉਹ ਘਰੇ ਆਉਂਦੇ ਆ, ਵੀ ਤੂੰ ਵਾਲ ਵੀ ਰਿਬੋਨ ਕਰਵਾ ਲਾ।
ਹੂੰ। ਹੂੰ।
ਵੀ ਮੈਂ ਤਾਂ ਕਿਹਾ ਸੀ ਨਹੀਂ ਰਹਿਣ ਦਿਓ, ਕਹਿੰਦੇ ਨਹੀਂ ਕੋਈ ਨਾ। ਵੀ ਹਰ ਇੱਕ ਰੀਝ ਮੇਰੀ ਕਹਿਣ ਤੋਂ ਪਹਿਲਾਂ ਵੀ ਪੂਰੀ ਕਰ ਦਿੰਦੇ ਸੀ।
ਹੂੰ।
ਸਰ ਦੋ ਮਹੀਨੇ ਬਾਅਦ ਹੈ ਨਾ ਵੀ ਬੱਚਾ ਕਨਸੀਵ ਹੋਇਆ ਅਤੇ ਫਿਰ ਇਹਨਾਂ ਨੇ ਵੀ ਮੈਨੂੰ ਪਤਾ ਲੱਗਾ, ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਨਾ, ਵੀ ਇਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਸੀ।
ਹੂੰ।
ਇਹਨਾਂ ਨੇ ਮੈਨੂੰ ਵੀ ਕੰਮ ਵੀ ਨਹੀਂ ਕਰਨ ਦੇਣਾ, ਕਹਿਣਾ ਵੀ ਨਹੀਂ ਹੈ ਨਾ।
ਅੱਛਾ।
ਮੈਂ ਕਹਿਣਾ ਵੀ ਕੋਈ ਨਾ, ਵੀ ਕੰਮ ਕਰਨ ਨੂੰ ਫਿਰ ਫਿਰ ਕੀ ਹੈ ਨਾ। ਇਹਨੇ ਕਹਿਣਾ ਨਹੀਂ ਕਰਨਾ ਤੂੰ, ਵੀ ਤੂੰ ਰੈਸਟ ਕਰ ਲਾ।
ਅੱਛਾ। ਹੂੰ।
ਅਤੇ ਵੀ ਮੇਰੇ ਸੱਸ ਵੀ ਬਹੁਤ ਚੰਗੇ ਸੀ, ਉਹਨਾਂ ਨੇ ਵੀ ਨਹੀਂ ਕਦੀ ਮੈਨੂੰ ਹੈ ਨਾ ਇੰਨਾ ਨਹੀਂ ਸੀ ਕਿਹਾ ਵੀ ਤੂੰ ਕੰਮ ਕਰ, ਮਰਜ਼ੀ ਆ ਕਰ ਲੈ, ਨਹੀਂ ਤਾਂ ਨਹੀਂ ਵੀ।
ਹੂੰ। ਹੂੰ।
ਹਾਂਜੀ, ਉਹਨਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੁੰਦੀ ਸੀ ਵੀ ਕੋਈ ਚੀਜ਼ ਵੀ ਇਹਨਾਂ ਨੇ ਮੈਨੂੰ ਟਾਈਮ ਸਿਰ ਲਿਆ ਕੇ ਦੇਣੀ, ਮੈਡੀਸਿਨ ਵਗੈਰਾ ਖਾਣ ਨੂੰ ਵੀ ਟਾਈਮ ਸਿਰ ਹੀ ਸਾਰਾ ਕੁਝ ਲਿਆ ਕੇ ਦੇਣਾ।
ਹੂੰ।
ਵੀ ਜਿੱਦਾਂ ਹੈ ਨਾ ਗੋਲ ਗੱਪੇ ਵਗੈਰਾ ਹੋ ਗਿਆ ਨਾ, ਇਹੋ ਜਿਹੀਆਂ ਚੀਜ਼ਾਂ ਵੀ ਉਹਨਾਂ ਕਹਿਣਾ ਵੀ ਨਹੀਂ ਖਾਣੇ ਆ, ਵੀ ਮੈਂ ਕਹਿਣਾ ਵੀ ਰੋਣ ਲੱਗ ਜਾਣਾ ਵੀ ਮੇਰਾ ਜੀਅ ਕਰਦਾ ਮੈਨੂੰ ਲਿਆ ਦਿਓ ਵੀ।
ਹੂੰ।
ਇਹਨਾਂ ਨੇ ਲਿਆ ਕੇ ਦੇਣਾ। ਵੀ ਮੈਂ ਕਹਿਣਾ ਮੈਂ ਉੱਥੇ ਜਾ ਕੇ ਖਾਣੇ ਆ, ਕਹਿੰਦੇ ਵੀ ਨਹੀਂ ਉੱਥੇ ਨਹੀਂ ਖਾਣੇ, ਘਰੇ ਲਿਆ ਕੇ ਦੇਣਾ ਵੀ ਹੈ ਨਾ ਉੱਥੇ ਹੁੰਦੇ ਕਾਫੀ ਜਾਣੇ ਹੁੰਦੇ ਆ, ਵੀ ਘਰੇ ਲਿਆ ਕੇ ਦਊਂਗਾ।
ਅੱਛਾ। ਹੂੰ।
ਵੀ ਘਰੇ ਇਹਨਾਂ ਨੇ ਮੈਨੂੰ ਲਿਆ ਦੇਣੀ ਵੀ ਉਸੇ ਵੇਲੇ ਚੀਜ਼ ਵੀ ਨਹੀਂ ਚੱਲ ਇੱਥੇ ਖਾ ਲਾ ਕੋਈ ਨਾ, ਥੋੜ੍ਹੀ ਖਾ ਲਾ, ਜੇ ਮਨਾ ਕੀਤੀ ਵੀ ਜ਼ਿਆਦਾ ਨਹੀਂ ਖਾਣੀ, ਥੋੜ੍ਹੀ ਖਾ ਲਾ। ਜਦੋਂ ਰਣਵੀਰ ਮਤਲਬ ਡਿਲੀਵਰੀ ਹੋਣੀ ਸੀ ਨਾ, ਮੈਂ ਪਹਿਲਾਂ ਹੀ ਇੱਕ ਦੋ ਦਿਨ ਹੈ ਨਾ ਵੀ ਠੀਕ ਨਹੀਂ ਸੀ, ਪੇਨ ਸ਼ੁਰੂ ਹੋ ਗਈ ਮੇਰੇ। ਵੀ ਪਹਿਲਾਂ ਸਰਕਾਰੀ ਹੋਸਪਿਟਲ ਅਸੀਂ ਗਏ, ਵੀ ਉੱਥੇ ਸਾਰਾ ਦਿਨ ਹੀ ਲੰਘ ਗਿਆ ਸਾਡਾ। ਵੀ ਇਹ ਕਹਿੰਦੇ ਫਿਰ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਵੀ ਅਸੀਂ ਪ੍ਰਾਈਵੇਟ ਹੋਸਪਿਟਲ ਲੈ ਜਾਂਦੇ ਹਾਂ।
ਅੱਛਾ।
ਹਾਂਜੀ, ਵੀ ਡਾਕਟਰ ਉਹ ਹੈ ਨਾ ਸਰਕਾਰੀ ਵਾਲੇ ਕਹਿੰਦੇ ਵੀ ਨਹੀਂ ਵੀ ਵੀ ਤੁਸੀਂ ਇੱਥੇ ਹੀ ਰਹੋ, ਵੀ ਸਾਡੀ ਜ਼ਿੰਮੇਵਾਰੀ ਆ, ਕੋਈ ਨਾ ਵੀ ਹੋ ਜਾਊਗਾ।
ਹੂੰ।
ਕਹਿੰਦੇ ਸੀ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਵੀ ਮੈਂ ਵੀ ਕੋਈ ਨਾ ਮੈਂ ਆਪੇ ਉੱਥੇ ਸਰ ਪ੍ਰਾਈਵੇਟ ਹੋਸਪਿਟਲ ਲੈ ਜਾਊਂਗਾ।
ਹੂੰ।
ਵੀ ਉੱਥੇ ਫਿਰ ਉੱਥੇ ਮੈਨੂੰ ਲੈ ਗਏ ਸੀ ਅਤੇ ਉੱਥੇ ਵੀ ਕਹਿੰਦੇ ਮੇਰੇ ਤੋਂ ਰੋਣ ਲੱਗ ਗਏ, ਕਹਿੰਦੇ ਮੇਰੇ ਤੋਂ ਨਹੀਂ ਦੇਖਿਆ ਨਹੀਂ ਜਾਂਦਾ।
ਹੂੰ। ਅੱਛਾ।
ਅਤੇ ਫਿਰ ਫਿਰ ਰਣਵੀਰ ਬਾਅਦ 'ਚ ਹੋਇਆ, ਫਿਰ ਇਹਨਾਂ ਨੂੰ ਵੀ ਉਹਨੇ ਰਣਵੀਰ ਨੂੰ ਬਾਅਦ 'ਚ ਦੇਖਿਆ, ਉਹਨਾਂ ਨੇ ਪਹਿਲਾਂ ਆਣ ਕੇ ਹੈ ਨਾ ਮੈਨੂੰ ਪੁੱਛਿਆ ਵੀ ਤੂੰ ਠੀਕ ਆ, ਮੇਰਾ ਮੂੰਹ ਚੁੰਮਿਆ ਵੀ ਪੁੱਛਿਆ, ਫਿਰ ਵਾਰ ਵਾਰ ਡਾਕਟਰ ਨੂੰ ਪੁੱਛਦੇ ਵੀ ਠੀਕ ਹੈ ਨਾ ਇਹ ਹੁਣ ਇੱਦਾਂ।
ਹੂੰ।
ਹਾਂਜੀ, ਬੜੀ ਟੈਨਸ਼ਨ 'ਚ ਰਹੇ ਸੀ ਵੀ ਜਿੰਨਾ ਚਿਰ ਹੈ ਨਾ ਡਿਲੀਵਰੀ ਨਹੀਂ ਸੀ ਹੁੰਦੀ, ਵੀ ਬੜਾ ਔਖਾ ਹੁੰਦਾ ਟਾਈਮ।
ਹੂੰ। ਹੂੰ। ਹੂੰ।
ਹਾਂਜੀ।
ਫਿਰ ਜਦੋਂ ਬੱਚੇ ਨੂੰ ਦੇਖਦੇ?
ਹਾਂਜੀ, ਜਦੋਂ ਬੱਚੇ ਨੂੰ ਦੇਖਿਆ ਫਿਰ ਵੀ ਬਹੁਤ ਖੁਸ਼ ਹੋਏ ਸੀਗੇ।
ਹੂੰ।
ਹਾਂਜੀ, ਫਿਰ ਆਪ ਹੀ ਖੁਦ ਨਾਮ ਰੱਖਿਆ, ਕਹਿੰਦੇ ਸੀ ਕਿ ਮੈਂ ਨਾਮ ਰੱਖਣਾ ਰਣਵੀਰ, ਕਹਿੰਦੇ ਮੈਂ ਨਾਮ ਰੱਖਣਾ।
ਹੂੰ।
ਮੈਂ ਕਿਹਾ ਕੋਈ ਨਾ ਤੁਸੀਂ ਰੱਖ ਲਓ ਜੋ ਵੀ ਰੱਖਣਾ।
ਹੂੰ।
ਹਾਂਜੀ, ਬਹੁਤ ਕਰਦੇ ਹੁੰਦੇ ਸੀ ਉਹਦਾ ਵੀ, ਤੁਹਾਨੂੰ ਪਤਾ ਆਪਣਾ ਹੈ ਨਾ ਪਹਿਲਾ ਬੱਚਾ ਹੋਵੇ ਕਿੰਨਾ ਹੁੰਦਾ, ਵੀ ਵਾਧੂ ਕਰਦੇ ਹੁੰਦੇ ਸੀ ਉਹਦਾ।
ਹੂੰ।
ਇਹਨਾਂ ਨੂੰ ਇਹਨੂੰ ਖਿਡਾਉਣਾ ਵੀ, ਕੰਮ ਤੋਂ ਜਦੋਂ ਆਉਣਾ ਫਿਰ ਰਾਤ ਵੀ ਇਹਨੇ ਰੋਣਾ, ਇਹਨਾਂ ਕਹਿਣਾ ਕੋਈ ਨਾ ਤੂੰ ਸੌਂ ਜਾ ਵੀ ਮੈਂ ਆਪੇ ਖਿਡਵਾ ਲੂੰਗਾ ਹੈ ਨਾ।
ਹੂੰ।
ਵੀ ਦਿਨੇ ਸੁੱਤਾ ਰਹਿੰਦਾ ਹੁੰਦਾ ਸੀ, ਰਾਤ ਨੂੰ ਇਹਨੇ ਖੇਡਣਾ ਵੀ ਮੇਰੇ ਨਾਲ ਖੇਡੋ।
ਅੱਛਾ। ਅੱਛਾ।
ਅਤੇ ਫਿਰ ਇਹਨੇ ਰਾਤ ਨੂੰ ਖੇਡਣਾ, ਇਹ ਉਹਨਾਂ ਨੇ ਖੇਡਣਾ ਵੀ ਚਲ ਤੂੰ ਸੌਂ ਜਾ ਕੋਈ ਨਾ।
ਹੂੰ।
ਅਤੇ ਮੈਂ ਕਹਿਣਾ ਵੀ ਨਹੀਂ ਚੱਲ ਤੁਸੀਂ ਸੌਂ ਜਾਓ ਵੀ ਵੀ ਥੱਕੇ ਹੁੰਦੇ ਹੈ ਨਾ। ਕਹਿੰਦੇ ਨਹੀਂ ਕੋਈ ਨਾ।
ਹੂੰ।
ਦਿਨੇ ਵੀ ਤੜਕੇ ਇਹਨਾਂ ਨੇ ਮੈਂ ਕਹਿਣਾ, ਇਹਨਾਂ ਨੇ ਮੈਨੂੰ ਕਹਿਣਾ ਤੂੰ ਰੋਟੀ ਰੂਟੀ ਬਣਾ ਲਾ ਵੀ ਮੈਂ ਉਨਾ ਚਿਰ ਖੇਡਦਾ ਇਹਦੇ ਨਾਲ।
ਹੂੰ।
ਵੀ ਮੇਰੇ ਨਾਲ ਹੈ ਨਾ ਇਹਨਾਂ ਨੇ ਕਹਿਣਾ, ਮੰਮੀ ਨੂੰ ਕਹਿਣਾ ਵੀ ਤੁਸੀਂ ਫੜ ਲਓ, ਇਹਨਾਂ ਨੇ ਨਾਲ ਮੇਰੇ ਰੋਟੀ ਲਵਾਉਣੀ ਆ ਆਣ ਕੇ ਵੀ ਕਿਸੇ ਵੇਲੇ। ਹਾਂਜੀ, ਰੋ ਕੰਮ ਵੀ ਕਰਾਉਂਦੇ ਹੁੰਦੇ ਸੀ।
ਅੱਛਾ, ਕੰਮ ਵੀ ਕਰਾਉਂਦੇ ਸੀ।
ਵੀ ਜੇ ਕਿਸੇ ਵੇਲੇ ਮੈਂ ਇਕੱਲੀ ਹੈ ਨਾ ਗਰਮੀ 'ਚ ਰੋਟੀ ਲਾਉਣੀ, ਫਿਰ ਇਹਨਾਂ ਨੇ ਮੇਰੇ ਨਾਲ ਵੀ ਕਹਿਣਾ ਜਲਦੀ ਹੈ ਨਾ ਕਰ ਲਾ, ਗਰਮੀ ਬਹੁਤ ਆ।
ਹੂੰ।
ਫਿਰ ਨਾਲ ਮੇਰੇ ਰੋਟੀ ਲਵਾਉਣੀ ਉਹਨਾਂ ਨੇ, ਇਕੱਲੀ ਲੱਗੀ ਆ, ਫਿਰ ਨਾਲ ਰੋਟੀ ਰਾਟੀ ਲਵਾਉਣੀ ਉਹਨਾਂ ਨੇ ਮੇਰੇ। ਜਿੱਦਣ ਹੈ ਨਾ ਵੀ ਐਕਸੀਡੈਂਟ ਹੋਣਾ ਸੀ ਨਾ ਉੱਦਣ ਇਹਨਾਂ ਨੇ ਉੱਦਣ ਵੀ ਉਹਨਾਂ ਅੱਗੇ ਕਹਿਣਾ ਵੀ ਮੈਂ ਟਾਈਮ ਨਾਲ ਜਾਣਾ ਕੰਮ 'ਤੇ, ਉੱਦਣ ਮੇਰੇ ਨਾਲ ਸਾਰੀ ਰੋਟੀਆਂ ਵੀ ਲਵਾ ਕੇ ਖਾ ਕੇ ਵੀ ਮੈਂ ਕਿਹਾ ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾ ਲੂੰਗੀ।
ਹੂੰ।
ਕਹਿੰਦੇ ਨਹੀਂ ਵੀ ਮੈਂ ਤੇਰੇ ਨਾਲ ਹੀ ਰੋਟੀ ਖਾ ਕੇ ਜਾਣੀ ਆ।
ਅੱਛਾ।
ਹਾਂਜੀ, ਫਿਰ ਮੈਂ ਕਿਹਾ ਚੱਲ ਮੈਂ ਬਾਅਦ 'ਚੋਂ ਲਾ ਲੂੰਗੀ ਬਾਕੀ। ਫਿਰ ਮੈਂ ਵੀ ਰੋਟੀ ਖਾ ਲਈ ਨਾਲ, ਕਹਿੰਦੇ ਮੇਰੇ ਨਾਲ ਹੀ ਰੋਟੀ ਖਾ।
ਹੂੰ।
ਹਾਂਜੀ, ਵੀ ਫਿਰ ਬਰਥਡੇ ਸੀ ਨਾ, ਮੈਂ ਕਿਹਾ ਵੀ ਕਹਿੰਦੇ ਵੀ ਬਰਲੇ ਬਰਥਡੇ ਸੈਲੀਬ੍ਰੇਟ ਕਰਨਾ।
ਹੂੰ।
ਮੈਂ ਕਿਹਾ ਨਹੀਂ ਕੋਈ ਨਾ ਰਹਿਣ ਦਿਓ ਤੁਸੀਂ, ਮੈਂ ਕਿਹਾ ਟਾਈਮ ਨਾਲ ਘਰ ਆ ਜਾਇਓ ਵੀ ਵੀ ਹੁਣ ਮੌਸਮ ਚੇਂਜ ਹੁੰਦਾ ਜਾਂਦਾ, ਵੀ ਨਵੰਬਰ 'ਚ ਥੋੜ੍ਹੀ ਠੰਡ ਆ ਜਾਂਦੀ ਹੈ ਨਾ।
ਹੂੰ। ਹੂੰ।
ਵੀ ਮੈਂ ਕਿਹਾ ਤੁਸੀਂ ਟਾਈਮ ਨਾਲ ਘਰ ਆ ਜਾਇਓ। ਕਹਿੰਦੇ ਠੀਕ ਆ ਕੋਈ ਨਾ ਆ ਜਾਊਂਗਾ।
ਹੂੰ।
ਫਿਰ ਸਾਨੂੰ ਕਹਿੰਦੇ ਵੀ ਤੁਸੀਂ, ਮੈਂ ਨਾ ਜਦੋਂ ਦੀ ਮੈਰਿਜ ਹੋਈ ਨਾ ਕਦੀ ਇਹਨਾਂ ਨੇ ਮੈਨੂੰ ਬੱਸ 'ਤੇ ਵੀ ਕਿਤੇ ਜਾਣ ਨਹੀਂ ਦਿੱਤਾ।
ਅੱਛਾ।
ਹਾਂਜੀ, ਵੀ ਇਕੱਲੀ ਨੂੰ ਮੈਂ ਕਦੀ ਗਈ ਨਹੀਂ ਕਿਤੇ ਵੀ। ਅਤੇ ਮੰਮੀ ਸੀਗੇ ਸੱਸ ਮੇਰੇ, ਕਹਿੰਦੇ ਵੀ ਤੁਸੀਂ ਆਪਣੇ ਨਾਨਕੇ ਚੱਲ ਜਾਓ, ਮੰਮੀ ਦੇ ਨਾਲ ਹੈਪੀ ਕਹਿੰਦੇ ਚੱਲ ਜਾਓ। ਅਸੀਂ ਦੋਨੇ ਚੱਲ ਗਏ ਹੈ ਨਾ।
ਹੂੰ।
ਅਤੇ ਉੱਥੇ ਵੀ ਮੇਰਾ ਮਨ ਨਹੀਂ ਲੱਗਿਆ ਵੀ ਜਿੱਦਣ ਉਹਨਾਂ ਦੀ ਡੈਥ ਹੋਣੀ ਸੀ ਨਾ ਵੀ। ਹਾਂ ਹਾਂਜੀ, ਵੀ ਇਹਨਾਂ ਜਿੱਦਣ ਇਹਨਾਂ ਦੀ ਡੈਥ ਹੋਣੀ ਸੀ ਮੇਰਾ ਉੱਥੇ ਬਿਲਕੁਲ ਮਨ ਹੀ ਨਹੀਂ ਲੱਗਿਆ।
ਅੱਛਾ, ਇਹ ਉਸ ਦਿਨ ਦੀ ਗੱਲ ਹੈ। ਹੂੰ।
ਅਤੇ ਫਿਰ ਅਸੀਂ ਆ ਗਏ। ਮੈਨੂੰ ਉੱਥੇ ਦੁਪਹਿਰੇ ਫੋਨ ਲਾਇਆ ਸੀ ਵੀ ਮਾਮਾ ਜੀ ਦੇ ਬੇਟੇ ਦੇ ਫੋਨ 'ਤੇ, ਵੀ ਕਹਿੰਦੇ ਟਾਈਮ ਨਾਲ ਘਰ ਚੱਲ ਜਿਓ।
ਹੂੰ।
ਵੀ ਕਹਿੰਦੇ ਮੈਂ ਨਾ ਗੋਭੀ ਦੀ ਸਬਜ਼ੀ ਖਾਣ ਨੂੰ ਬਹੁਤ ਦਿਲ ਕਰਦਾ ਵੀ ਬਣਾਈ। ਮੈਂ ਕਿਹਾ ਚਲੋ ਠੀਕ ਹੈ। ਮੈਂ ਜਾਂਦੇ ਵਕਤ ਸਬਜ਼ੀ ਲੈ ਲਈ ਵੀ ਗੋਭੀ ਮੰਗਦੇ ਸੀ।
ਹੂੰ।
ਵੀ ਮੈਂ ਜਦੋਂ ਘਰ ਗਈ ਅਤੇ ਮੈਂ ਹੈ ਨਾ ਘਰ ਮੈਂ ਸਬਜ਼ੀ ਕੱਟਣ ਦੀ ਵੀ ਅਚਾਨਕ ਜੇ ਜਦੋਂ ਹੈ ਨਾ ਉਹਨਾਂ ਨੂੰ ਮਤਲਬ ਕੁਛ ਹੋਇਆ ਹੋਊਗਾ, ਉਦੋਂ ਮੇਰਾ ਮਤਲਬ ਮਨ ਬਹੁਤ ਹੋਰ ਜਿਹੇ ਤਰ੍ਹਾਂ ਹੋਇਆ।
ਹੂੰ।
ਅਤੇ ਫਿਰ ਮੈਂ ਕਾਲ ਕੀਤੀ ਹੈ ਨਾ, ਆਪਣੇ ਚਾਚੀ ਘਰ ਗਈ, ਮੈਂ ਕਿਹਾ ਵੀ ਮੈਂ ਕਾਲ ਲਾਉਣੀ ਹੈਪੀ ਨੂੰ।
ਹੂੰ।
ਕਹਿੰਦੇ ਚੱਲ ਲਾ ਲਓ। ਅਤੇ ਮੈਂ ਲਾਈ ਅਤੇ ਫੋਨ ਅੱਗੋਂ ਚੱਕਿਆ ਨਹੀਂ ਕਿਸੇ ਨੇ। ਫਿਰ ਜਦੋਂ ਕਿਸੇ ਨੇ ਚੱਕਿਆ ਨਾ, ਮੇਰੇ ਮਨ 'ਚ ਵੈਸੇ ਹੀ ਹੈ ਨਾ ਖਿਆਲ ਜਿਹਾ ਆਉਣ ਡਿਆ ਵੀ ਜਿੱਦਾਂ ਕੋਈ ਚੱਕੂਗਾ ਫੋਨ, ਅਤੇ ਉਹ ਸੱਚੀ ਕਿਸੇ ਨੇ ਚੱਕਿਆ। ਫਿਰ ਮੇਰਾ ਉਦੋਂ ਹੀ ਹੈ ਨਾ ਮਨ ਖਰਾਬ ਜਿਹਾ ਹੋ ਗਿਆ। ਮੈਂ ਕਿਹਾ ਵੀ ਉਹ ਤਾਂ ਕਿਸੇ ਨੂੰ ਫੋਨ ਦਿੰਦੇ ਨਹੀਂ ਹੈ ਨਾ, ਅਤੇ ਫਿਰ ਇੱਦਾਂ ਕਿੱਦਾਂ ਹੋ ਗਿਆ।
ਹੂੰ। ਹੂੰ।
ਫਿਰ ਉਹ ਮੈਨੂੰ ਕਹਿੰਦੇ ਵੀ ਤੁਸੀਂ ਕੌਣ ਆ ਹੈ ਨਾ। ਮੈਂ ਕਿਹਾ ਵੀ ਮੈਂ ਆਪਣੇ ਹਸਬੈਂਡ ਨੂੰ ਕਾਲ ਲਾਈ ਆ। ਉਹ ਕਹਿੰਦੇ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਵੀ ਤੁਸੀਂ ਆ ਜਾਓ।
ਹੂੰ। ਹੂੰ।
ਵੀ ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਕਹਿੰਦੇ ਗੱਲ ਨਹੀਂ ਹੋਣੀ, ਉਹਦੇ ਸਿਰ 'ਚ ਸੱਟ ਜ਼ਿਆਦਾ ਲੱਗੀ ਹੈ।
ਅੱਛਾ।
ਹਾਂਜੀ, ਅਤੇ ਮੈਂ ਕਿਹਾ ਵੀ ਕੋਈ ਨਾ ਤੁਸੀਂ ਮਾੜੀ ਮੋਟੀ ਕਰਾ ਦਿਓ ਵੀ ਜੇ ਹੁੰਦੀ ਤਾਂ।
ਹੂੰ।
ਕਹਿੰਦੇ ਨਹੀਂ, ਫਿਰ ਕਹਿੰਦੇ ਆਪਣੇ ਹੋਰ ਕਿਸੇ ਨਾਲ ਗੱਲ ਕਰਾ ਦਿਓ ਮੇਰੀ।
ਹੂੰ।
ਅਤੇ ਫਿਰ ਮੈਂ ਮੈਂ ਆਪਣੇ ਮੇਰਾ ਦੇਰ ਵੀ ਨਹੀਂ ਸੀ ਘਰੇ ਹੈਗਾ, ਉਹ ਕੰਮ 'ਤੇ ਗਏ ਸੀ।
ਹੂੰ।
ਫਿਰ ਮੈਂ ਦੂਜੇ ਘਰੇ ਗਈ ਆਪਣੇ ਚਾਚੇ ਘਰ, ਫਿਰ ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਭਾਅ ਜੀ ਵੀ ਇੱਦਾਂ ਐਕਸੀਡੈਂਟ ਹੋ ਗਿਆ ਹੈਪੀ ਦਾ। ਫਿਰ ਉਹ ਕਹਿੰਦੇ ਕੋਈ ਨਾ ਭਾਬੀ ਚੱਲ ਜਾਂਦੇ, ਫਿਰ ਅਸੀਂ ਚਲੇ ਗਏ।
ਹੂੰ।
ਅਤੇ ਇਹ ਮੈਨੂੰ ਜਾਣ ਨਹੀਂ ਸੀ ਦਿੰਦੇ ਕਿ ਕਾਫੀ ਹਨੇਰਾ ਹੋ ਗਿਆ ਨਾ, ਰਣਵੀਰ ਛੋਟਾ ਸੀ।
ਅੱਛਾ।
ਅਤੇ ਮੈਂ ਕਿਹਾ ਨਹੀਂ ਮੈਂ ਜਾਣਾ ਹੀ ਆ, ਕੋਈ ਗੱਲ ਨਹੀਂ ਵੀ ਮੈਂ ਆਪੇ ਉੱਥੇ ਸਾਡੇ ਰਿਸ਼ਤੇਦਾਰ ਰਾਹ 'ਚ, ਮੈਂ ਕਿਹਾ ਉੱਥੇ ਰੁਕ ਜੂੰਗੀ ਵੀ ਇਹਨਾਂ ਨੂੰ ਐਡਮਿਟ ਕਰਵਾ ਦਾਂਗੇ।
ਹੂੰ।
ਕਹਿੰਦੇ ਹੈ ਨਾ ਜਦੋਂ ਅਸੀਂ ਗਏ ਵੀ ਵੀ ਉੱਥੇ ਰਾਹ 'ਚ ਜਾਂਦੇ ਸੀ ਅਸੀਂ, ਉਹ ਮਤਲਬ ਪੈਟਰੋਲ ਪੰਪ 'ਤੇ ਸਾਨੂੰ ਕਿਸੇ ਨੇ ਦੱਸਤਾ ਵੀ ਉਹਨਾਂ ਦੇ ਉੱਪਰੋਂ ਦੀ ਨਾ ਵੀ ਟਾਇਰ ਚੜ੍ਹ ਗਿਆ ਉਹਨਾਂ ਦੇ ਉੱਪਰ।
ਅੱਛਾ।
ਹਾਂਜੀ, ਮੈਂ ਉੱਥੇ ਹੀ ਚੱਕਰ ਖਾ ਕੇ ਮਤਲਬ ਵੀ ਮੈਨੂੰ ਉਹ ਹੋ ਗਿਆ ਵੀ ਹਾਏ ਯਾਰ ਮੈਂ ਕੀ ਕਰੂੰਗੀ ਹੈ ਨਾ, ਵੀ ਉੱਥੇ ਪੈਰਾਂ ਥੱਲੋਂ ਮੇਰੇ ਜ਼ਮੀਨ ਨਿਕਲ ਗਈ ਵੀ ਯਾਰ ਮੈਂ ਕੀ ਕਰੂੰਗੀ।
ਹੂੰ। ਹੂੰ।
ਫਿਰ ਬਾਅਦ ਵਿੱਚ ਮੁੜ ਕੇ ਉੱਥੇ ਗਏ ਵੀਰ, ਉਹ ਦੇਖਿਆ ਵੀ ਹੈ ਨਹੀਂ ਸੀ। ਡਾਕਟਰ ਨੂੰ ਮੈਂ ਪੁੱਛਿਆ ਵੀ, ਨਰਸਾਂ ਨੂੰ ਵੀ ਮੈਂ ਹੈ ਨਾ ਵੀ ਜ਼ੋਰ ਜ਼ੋਰ ਦੀ ਪੁੱਛਿਆ ਵੀ ਤੁਸੀਂ ਦੱਸਦੇ ਨਹੀਂ ਕੁਝ ਵੀ। ਉਹ ਫਿਰ ਅੱਗੇ ਜਾ ਕੇ ਹੈ ਨਾ ਮੇਰੇ ਦੇਰ ਨੂੰ ਦੱਸਦੇ ਸੀ ਕਿ ਉਹਨਾਂ ਦਾ ਵੀ ਉਹ ਐਕਸਪਾਇਰ ਹੋ ਗਿਆ।
ਅੱਛਾ।
ਅਤੇ ਮੈਂ ਫਿਰ ਹੈ ਨਾ ਮੈਂ ਗੱਡੀ 'ਚ ਜਾ ਕੇ ਦੇਖਿਆ, ਉਹ ਹੈ ਨਹੀਂ ਸੀ। ਮਤਲਬ ਸਿਰ 'ਚ ਤਾਂ ਸੱਟ ਜ਼ਿਆਦਾ ਨਹੀਂ ਸੀ, ਆਹ ਚੀਜ਼ ਬੋਡੀ 'ਤੇ ਬਹੁਤ ਜ਼ਿਆਦਾ ਸੀ।
ਅੱਛਾ।
ਹਾਂਜੀ, ਕਦੇ ਸੋਚਿਆ ਵੀ ਨਹੀਂ ਸੀ ਕਿ ਇੱਦਾਂ ਹੋਊਗਾ।
ਹੂੰ।
ਹਾਂਜੀ, ਬਹੁਤ ਉਸ ਟਾਈਮ 'ਤੇ ਕੁਝ ਪਤਾ ਹੀ ਨਹੀਂ ਲੱਗਦਾ ਕਿ ਕੀ ਬਣ ਗਿਆ ਸਾਡੇ ਨਾਲ।
ਹੂੰ। ਉਦੋਂ ਕੀ ਹਾਲਾਤ ਸੀ?
ਹਾਂਜੀ, ਉਦੋਂ ਮੈਨੂੰ ਕੁਝ ਪਤਾ ਹੀ ਨਹੀਂ ਸੀ ਕਿ ਕੀ ਹੋ ਗਿਆ ਮੇਰੇ ਨਾਲ, ਮੈਨੂੰ ਕੁਝ ਸਮਝ ਹੀ ਨਹੀਂ ਆਉਂਦੀ ਉਦੋਂ।
ਹੂੰ।
ਸਾਰੀ ਦੁਨੀਆ ਹੀ ਉੱਜੜ ਗਈ ਬਸ।
ਫਿਰ ਕਦੋਂ ਘਰ ਲੈ ਕੇ ਆਏ?
ਹਾਂਜੀ, ਘਰੋਂ ਉਦੋਂ ਹੀ ਲੈ ਆਏ ਸੀਗੇ।
ਹੂੰ।
ਉਹ ਜਿੱਦਾਂ ਜਿਨ੍ਹਾਂ ਨੇ ਖੜ੍ਹਿਆ ਸੀ ਨਾ, ਉੱਥੋਂ ਲਾਗੇ ਘਰ ਸੀ, ਉਹਨਾਂ ਨੇ ਹੋਸਪਿਟਲ ਖੜ੍ਹਿਆ ਸੀ ਅਤੇ ਉਦੋਂ ਹੀ ਘਰੇ ਲੈ ਆਏ ਸੀ।
ਹੂੰ, ਸੰਸਕਾਰ।
ਹਾਂਜੀ, ਅਗਲੇ ਦਿਨ ਸੰਸਕਾਰ ਕੀਤਾ ਸੀ।
ਹੂੰ।
ਹਾਂਜੀ, ਉਸ ਦਿਨ ਵੀ ਮੈਨੂੰ ਕੁਝ ਪਤਾ ਨਹੀਂ ਸੀ ਕਿ ਵੀ ਹੁੰਦਾ ਵੀ ਮੈਂ ਰਾਤ ਬੜੀ ਔਖੀ ਕੱਟੀ ਸੀ। ਮੈਂ ਨਾਲ ਹੀ ਲੰਮੇ ਪਈ ਸੀ ਰਾਤ ਉਹਨਾਂ ਦੇ ਵੀ ਉੱਠ ਜਾਣਗੇ। ਵੀ ਹੁਣ ਵੀ ਹੈ ਨਾ ਹੁੰਦਾ ਹੀ ਆ, ਆਸ ਜਿਹੀ ਹੁੰਦੀ ਆ।
ਉਸ ਰਾਤ ਨਾਲ ਹੀ ਪਏ ਸੀ?
ਹਾਂਜੀ, ਮੈਂ ਉੱਥੇ ਹੀ ਬੈਠੀ ਰਹੀ ਸੀ।
ਹਾਂਜੀ।
ਬੜਾ ਹੁੰਦਾ ਕਿ ਹੈ ਨਾ ਵੱਡਾ ਹੋਊਗਾ ਹੈ ਨਾ ਰਣਵੀਰ ਵੀ ਕੀ ਕਹੂਗਾ, ਮੇਰਾ ਪਾਪਾ ਕਿੱਥੇ ਆ ਹੈ ਨਾ, ਵੀ ਕੀ ਜਵਾਬ ਦਊਂਗੀ ਉਹਨੂੰ ਮੈਂ। ਬੜਾ ਕੁਝ ਸੋਚਿਆ ਸੀ, ਬਸ ਤੁਹਾਨੂੰ ਪਤਾ ਮਾਂ ਪਿਓ ਤੋਂ ਬਿਨਾਂ ਕੋਈ ਪੁੱਛਦਾ ਨਹੀਂ ਹੈ। ਕਰਦੇ ਆ ਚਲ ਵਾਧੂ ਕਰਦੇ, ਪਰ ਆਪਣੇ ਪਿਓ ਤੋਂ ਬਿਨਾਂ ਕੋਈ ਨਹੀਂ ਪੁੱਛਦਾ।
ਹੂੰ।
ਤੁਸੀਂ ਦੱਸਦੇ ਸੀਗੇ ਕਿ ਨੀਂਦ ਵੀ ਨਹੀਂ ਆਉਂਦੀ ਰਾਤ ਨੂੰ।
ਹਾਂਜੀ, ਨਹੀਂ, ਰਾਤ ਨੂੰ ਮੈਂ ਬਸ ਇੱਦਾਂ ਹੀ ਦੇਖਦੀ ਰਹਿੰਦੀ, ਕਦੀ ਫੋਨ ਦੇਖਦੀ ਰਹਿੰਦੀ, ਕਦੀ ਫੋਟੋਆਂ, ਬਸ ਇੱਦਾਂ ਹੀ ਧਿਆਨ ਜਾਂਦਾ ਰਹਿੰਦਾ।
ਹੂੰ।
ਹਾਂਜੀ, ਸਾਰੀ ਰਾਤ ਇਵੇਂ ਹੀ ਬਸ।
ਕਿੰਨਾ ਟਾਈਮ?
ਉਹਨਾਂ ਨੂੰ ਅੱਠ ਮੰਥ ਹੋ ਗਏ ਆ।
ਅੱਠ ਮੰਥ ਇੱਦਾਂ ਹੀ ਕੱਟੇ?
ਹਾਂਜੀ, ਇੱਦਾਂ ਹੀ ਬਸ। ਜੀਅ ਵੀ ਨਹੀਂ ਲੱਗਦਾ ਕਿਤੇ, ਕਦੀ ਮੰਮੀ ਹੁਣਾਂ ਕੋਲ ਚਲ ਜਾਂਦੀ, ਕਦੀ ਇੱਥੇ ਦੀਦੀ ਕੋਲ, ਕਿਉਂਕਿ ਮੈਂ ਜਦੋਂ ਦੀ ਮੈਰਿਜ ਹੋਈ ਨਾ ਸਿਰਫ ਜ਼ਿਆਦਾ ਕਿਤੇ ਰਹੀ ਨਹੀਂ, ਨਾ ਰਹਿਣ ਹੀ ਦਿੰਦੇ ਹੁੰਦੇ ਸੀ, ਨਾਲ ਹੀ ਜਾਣਾ ਨਾਲ ਹੀ ਆਉਣਾ।
ਅੱਛਾ। ਹੂੰ।
ਹਾਂਜੀ, ਜਦੋਂ ਮੇਰੀ ਡਿਲੀਵਰੀ ਹੋਈ ਆ ਨਾ, ਮੈਂ ਆਪਣੇ ਪਿੰਡ ਰਹੀ ਸੀ ਅਤੇ ਜ਼ਿਆਦਾ ਦਿਨ ਨਹੀਂ, ਬਸ ਵੀ ਸਵਾ ਮਹੀਨੇ ਕਹਿੰਦੇ ਰਹੀਦਾ, ਮੈਂ ਤੇਰ੍ਹਾਂ ਕੁ ਦਿਨ ਹੀ ਰਹੀ, ਮੇਰਾ ਵੀ ਨਹੀਂ ਜੀਅ ਲੱਗਿਆ ਸੀ। ਇਹ ਵੀ ਆ ਜਾਂਦੇ ਹੁੰਦੇ ਸੀ ਉੱਥੇ ਪਿੰਡ ਹੀ ਵੀ।
ਅੱਛਾ। ਹੂੰ।
ਇਹ ਵੀ ਨਹੀਂ, ਜਦੋਂ ਮੈਂ ਕਿਤੇ ਜਾਣਾ ਵੀ ਅਤੇ ਇਹਨਾਂ ਨੇ ਵੀ ਨਹੀਂ ਘਰ ਰਹਿਣਾ ਵੀ ਉਦੋਂ, ਅਤੇ ਮੇਰੇ ਸੱਸ ਕਹਿੰਦੇ ਹੁੰਦੇ ਵੀ ਅਰਸ਼ ਜਦੋਂ ਤੂੰ ਨਹੀਂ ਘਰ ਹੁੰਦੀ, ਇਹ ਵੀ ਨਹੀਂ ਘਰ ਆਉਂਦਾ ਵੀ ਵੀ ਆਹ ਮਾਸੀ ਆ ਜਾਂ ਉਹਨਾਂ ਨੇ ਕੰਮ 'ਤੇ ਜਾਣਾ ਨਾ, ਵੀ ਉਹਨਾਂ ਕੋਲ ਰਹਿ ਪੈਣਾ, ਵੀ ਨਹੀਂ ਮੇਰਾ ਵੀ ਨਹੀਂ ਜੀਅ ਲੱਗਦਾ ਘਰੇ ਜਦੋਂ ਤੂੰ ਨਹੀਂ ਹੁੰਦੀ ਘਰੇ।
ਹੂੰ। ਅੱਛਾ। ਹੂੰ। ਹੂੰ।
ਇਹ ਵੀ ਨਹੀਂ ਸੀ ਘਰ ਆਉਂਦੇ ਹੁੰਦੇ ਉਦੋਂ।
ਵਸਾਹ ਨਹੀਂ ਹੁੰਦੀ ਸੀ ਇੱਕ ਦੂਜੇ ਨੂੰ?
ਨਹੀਂ ਵਸਾ ਇਹਨਾਂ ਨੇ ਜਾਣਾ ਵੀ ਹੈ ਨਾ, ਵੀ ਕਿਤੇ ਜਾਣਾ ਇਹਨਾਂ ਨੇ, ਟਾਈਮ ਪੂਰਾ ਵੀ ਮੈਂ ਇੰਨੇ ਟਾਈਮ 'ਤੇ ਆ ਜਾਊਂਗਾ ਹੈ ਨਾ, ਮੈਂ ਉਦੋਂ ਹੀ ਕਾਲ ਕਰਨੀ ਇਹਨਾਂ ਨੂੰ ਵੀ ਆ ਜਾਓ, ਇੰਨਾ ਟਾਈਮ ਹੋ ਗਿਆ।
ਹੂੰ।
ਫਿਰ ਉਸੇ ਵੇਲੇ ਹੀ ਆ ਜਾਣਾ ਵੀ ਇਹਨਾਂ ਨੇ ਹੈ ਨਾ। ਮੈਂ ਕਹਿਣਾ ਵੀ ਇੰਨਾ ਟਾਈਮ ਹੋ ਗਿਆ, ਆ ਜਾਓ ਹੁਣ ਘਰ।
ਹੂੰ।
ਫਿਰ ਜਾਂਦੇ ਨਹੀਂ ਸੀ ਵੈਸੇ ਤਾਂ, ਘੱਟ ਹੀ ਜਾਂਦੇ ਹੁੰਦੇ ਸੀ ਬਾਹਰ।
ਹੂੰ।
ਕੰਮ ਤੋਂ ਆ ਕੇ ਉਹਨਾਂ ਨੇ ਰੋਟੀ ਖਾ ਕੇ ਬਸ ਲੰਮੇ ਪੈ ਜਾਣਾ। ਹਾਂਜੀ, ਸੁਪਨੇ ਤੁਹਾਨੂੰ ਪਤਾ ਬਹੁਤ ਹੁੰਦਾ, ਹਾਲੇ ਸਾਲ ਹੋਇਆ ਸੀ ਮੈਰਿਜ ਨੂੰ, ਚਾਅ ਵੀ ਨਹੀਂ ਲੱਥਦਾ ਹੈ ਨਾ।
ਹੂੰ।
ਅਤੇ ਰਣਵੀਰ ਨੂੰ ਕਹਿਣਾ ਵੀ ਆਪਾਂ ਇੱਦਾਂ ਬਣਾਉਣਾ, ਪੜ੍ਹਾਉਣਾ, ਲਿਖਾਉਣਾ ਹੈ ਨਾ ਵਧੀਆ ਸਕੂਲ, ਵੀ ਇੱਦਾਂ ਸੋਚਣਾ ਸੀ ਰਾਤ ਨੂੰ।
ਅੱਛਾ।
ਜਦੋਂ ਇਹਨਾਂ ਦੀ ਮਤਲਬ ਡੈਥ ਹੋਈ ਨਾ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਸੁੱਤੇ ਸੀ, ਮੈਂ ਵੀ, ਰਣਵੀਰ ਵੀ, ਇਹ ਵੀ ਸੁੱਤੇ ਸੀ, ਵੀ ਪਤਾ ਨਹੀਂ ਇਹਨਾਂ ਨੂੰ ਕੀ ਹੈ ਨਾ ਅਜੀਬ ਜਿਹੀ ਕੋਈ ਫੀਲਿੰਗ ਆਈ ਜਾਂ ਸੁਪਨਾ ਆਇਆ ਹੋਊਗਾ।
ਹੂੰ। ਹੂੰ। ਹੂੰ।
ਫਿਰ ਇਹਨਾਂ ਨੇ ਵੀ ਮੇਰਾ ਪਹਿਲਾਂ ਹੈ ਨਾ ਰਣਵੀਰ ਦਾ ਮੂੰਹ ਚੁੰਮਿਆ, ਫਿਰ ਮੇਰਾ। ਮੈਂ ਕਿਹਾ ਤੁਹਾਨੂੰ ਕੀ ਹੋਇਆ? ਵੀ ਇਹ ਰੋਣ ਲੱਗ ਗਏ, ਕਹਿੰਦੇ ਪਤਾ ਨਹੀਂ ਮੈਨੂੰ ਵੀ ਕੀ ਹੋਣ ਦਿਆ ਵੀ। ਫਿਰ ਕਹਿੰਦੇ ਇੱਕ ਮੁੰਡਾ ਹੈ, ਮੈਂ ਉਹਦੀ ਡੈਥ ਹੋ ਗਈ ਮੇਰੇ ਤੋਂ ਅਤੇ ਮੈਨੂੰ ਮਾਰਤਾ ਅਤੇ ਫਿਰ ਮੈਨੂੰ ਜੇਲ੍ਹ 'ਚ ਲੈ ਕੇ ਚੱਲੇ ਆ। ਅਤੇ ਮੈਂ ਕਿਹਾ ਵੀ ਇਹ ਕੀ ਕਰੂਗੀ ਪਿੱਛੇ ਹੈ ਨਾ ਵੀ ਇਕੱਲੀ।
ਅੱਛਾ, ਸੁਪਨਾ ਆਇਆ?
ਸੁਪਨਾ ਆਇਆ ਸੀ।
ਅੱਛਾ।
ਹਾਂਜੀ, ਕਹਿੰਦੇ ਮੈਨੂੰ ਇੱਦਾਂ ਸੁਪਨਾ ਆਇਆ ਵੀ ਮੈਨੂੰ ਲੈ ਚੱਲੇ ਆ ਅਤੇ ਮੈਂ ਕੀ ਕਰੂੰ ਹੈ ਨਾ, ਵੀ ਇਹ ਪਿੱਛੋਂ ਕੀ ਕਰੂਗੀ ਇਕੱਲੀ। ਰਨ ਹਾਂਜੀ, ਵੀ ਕੀ ਕਰੂਗੀ ਇਹ ਹੈ ਨਾ, ਰੋਊਗੀ ਇਹ ਅਤੇ ਵੀ ਇਹ ਰੋਂਦੀ ਹੈ, ਜੇ ਮੈਂ ਬਾਹਰ ਚੱਲ ਜਾਂ ਕਿਤੇ ਉੱਦਾਂ ਅਤੇ ਉੱਦਾਂ ਰੋਂਦੀ ਅਤੇ ਫਿਰ ਇਹ ਕੀ ਕਰੂਗੀ ਹੈ ਨਾ, ਕਿੱਦਾਂ ਕੱਟੂਗੀ।
ਅੱਛਾ, ਤੁਹਾਡੀ ਸਹੇਲੀ। ਹੂੰ। ਹੂੰ।
ਹਾਂਜੀ, ਇਹਨਾਂ ਨੇ ਕਿਤੇ ਵੀ ਇੱਕ ਦਿਨ ਇੱਕ ਵਾਰ ਹਿਮਾਚਲ ਗਏ ਸੀ ਕੰਮ 'ਤੇ ਵੀ ਦਸ ਕੁ ਦਿਨ ਹੀ ਗਏ ਸੀ, ਮੇਰਾ ਜੀਅ ਨਹੀਂ ਲੱਗਿਆ, ਮੈਂ ਹੈ ਨਾ ਬੜਾ ਰੋਣਾ, ਮੇਰਾ ਜੀਅ ਬਿਲਕੁਲ ਨਹੀਂ ਸੀ ਲੱਗਦਾ ਹੁੰਦਾ ਇਹਨਾਂ ਤੋਂ ਬਿਨਾਂ। ਫਿਰ ਇਹਨਾਂ ਨੇ ਆ ਆ ਗਏ ਸੀ, ਕਹਿੰਦੇ ਵੀ ਚੱਲ ਕੋਈ ਨਾ ਮੈਂ ਆ ਜਾਂਦਾ, ਫਿਰ ਆ ਗਏ ਸੀ ਇਹ।
ਹੂੰ।
ਹਾਂਜੀ, ਬਿਲਕੁਲ ਨਹੀਂ ਸੀ ਇੱਕ ਦੂਜੇ ਤੋਂ ਬਿਨਾਂ ਅਸੀਂ ਰਹਿੰਦੇ ਹੁੰਦੇ।
ਹੂੰ।
ਜਿਨ੍ਹਾਂ ਨੇ ਕੰਮ 'ਤੇ ਇੱਥੇ ਜਾਣਾ ਨਾ, ਮਤਲਬ ਲਾਗੇ ਪਿੰਡ ਆ ਮਾਸੀ ਜੀ ਦਾ, ਮੇਰੀ ਮਾਸੀ ਸੱਸ ਦਾ, ਇਹਨਾਂ ਉੱਥੇ ਕੰਮ 'ਤੇ ਜਾਣਾ, ਮੈਨੂੰ ਵੀ ਨਾਲ ਹੀ ਲੈ ਆਉਣਾ, ਰਾਤ ਉੱਥੇ ਰਹਿਣਾ ਵੀ ਅਸੀਂ ਵੀ ਉੱਥੇ ਹੀ ਰਹਿਣਾ ਰਾਤ।
ਹੂੰ।
ਇੰਨਾ ਪਿਆਰ ਹੈ ਨਾ, ਇੰਨੀ ਫਿਕਰ, ਹੁਣ ਔਖਾ ਲੱਗਦਾ ਜੀਣਾ?
ਹਾਂਜੀ, ਬਹੁਤ ਔਖਾ ਲੱਗਦਾ ਹੈ। ਉਹ ਵੀ ਹੁਣ ਰਣਵੀਰ ਦਾ ਕਰਕੇ ਹੀ ਆ ਥੋੜ੍ਹਾ ਵੀ ਇਹਦੇ ਵਿੱਚ ਧਿਆਨ ਲੱਗਿਆ ਰਹਿੰਦਾ, ਨਹੀਂ ਤਾਂ ਮੈਂ ਤਾਂ ਊਂ ਹੀ ਪਾਗਲ ਹੋ ਜਾਣਾ। ਹੁਣ ਵੀ ਥੋੜ੍ਹਾ ਘਰ ਦੇ ਸਮਝਾਉਂਦੇ ਆ, ਨਹੀਂ ਤਾਂ ਮੈਂ ਤਾਂ ਬਸ ਰੋਂਦੀ ਰਹਿੰਦੀ ਹੁੰਦੀ ਸੀ, ਫੋਟੋਆਂ ਹੀ ਦੇਖੀ ਜਾਣੀਆਂ ਰਾਤ ਨੂੰ ਵੀ। ਹੁਣ ਥੋੜ੍ਹਾ ਘੱਟ, ਘਰ ਦੇ ਵੀ ਕਹਿੰਦੇ ਵੀ ਨਹੀਂ, ਉਹ ਉਹਦੇ ਬਾਰੇ ਵੀ ਸੋਚ ਹੈ ਨਾ, ਵੀ ਉਹ ਤੂੰ ਹੀ ਆ ਉਹਦਾ ਹੈ ਨਾ, ਹੁਣ ਮਾਂ ਵੀ ਤੂੰ ਹੀ ਆ, ਪਿਓ ਵੀ ਤੂੰ ਹੀ ਆ।
ਫਿਰ ਤੁਸੀਂ ਸਹੁਰਾ ਪਰਿਵਾਰ ਛੱਡ ਆਉਂਦੇ ਹੋ?
ਹਜੇ ਮਿਲਦੇ ਆ ਵੈਸੇ, ਆਉਂਦੇ ਆ ਵੀ ਉਹ ਕਹਿੰਦੇ ਵੀ ਸਾ ਤੁਹਾਨੂੰ ਪਤਾ ਉਹਨਾਂ ਦਾ ਵੀ ਹੁਣ ਉਹਨਾਂ ਦੇ ਘਰੋਂ ਹੈ ਨਾ ਤਿੰਨ ਜੀਅ ਜਾਂਦੇ ਇੱਦਾਂ ਵੀ, ਉਹ ਵੀ ਕਹਿੰਦੇ ਵੀ ਚੱਲ ਅਸੀਂ ਰਣਵੀਰ ਨੂੰ ਮਿਲਣਾ ਵਾ ਵੀ।
ਹੂੰ
ਉਹ ਕਹਿੰਦੇ ਸੀ ਛੋਟੇ ਦੇ ਹੈ ਨਾ ਵੀ ਬਹਿ ਜਾ, ਵੀ ਮੈਂ ਉਹਨੂੰ ਭਰਾ ਮੰਨਦੀ, ਮੈਂ ਕਿਹਾ ਨਹੀਂ, ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਵੀ ਉੱਦਾਂ ਕੋਈ ਨਾ ਤੁਸੀਂ ਵੀ ਤੁਹਾਡਾ ਹੈ ਪੋਤਾ, ਕੋਈ ਨਾ ਤੁਸੀਂ ਮਿਲੋ, ਮੈਂ ਮਨਾ ਨਹੀਂ ਕਰਦੀ ਹੈ ਨਾ, ਕੋਈ ਨਾ।
ਹੂੰ ਹੂੰ ਛੋਟੇ ਨਾਲ ਵਿਆਹ ਨਹੀਂ ਕਹਿੰਦੇ ਸੀ?
ਹਾਂਜੀ ਹਾਂਜੀ, ਮੈਂ ਹੈ ਨਾ ਸ਼ੁਰੂ ਤੋਂ ਆਪਾਂ ਹੈ ਨਾ ਘਰ 'ਚ ਇਹਨਾਂ ਨੂੰ ਭਰਾ ਮੰਨਦੇ ਹਾਂ ਅਤੇ ਮੈਂ ਕਿਹਾ ਮੇਰੇ ਤੋਂ ਇਹ ਕੰਮ ਨਹੀਂ ਹੋਣਾ ਵੀ, ਇਸ ਕਰਕੇ ਫਿਰ ਉਹਨਾਂ ਨੇ ਮੈਂ ਕਿਹਾ ਆਉਂਦੇ ਆ, ਰਣਵੀਰ ਨੂੰ ਮਿਲਣ ਆਉਂਦੇ ਆ।
ਅੱਛਾ। ਹੂੰ
ਹਾਂਜੀ, ਫੋਨ ਵੀ ਕਰਦੇ ਆ, ਪੁੱਛਦੇ ਆ। ਹਾਂਜੀ, ਘਰੇ ਪੇਕਿਆਂ ਦੇ ਰਹਿੰਦੀ ਹਾਂ, ਉੱਥੇ ਵੀ ਚਲ ਜਾਂਦੀ ਕਿਸੇ ਵੇਲੇ ਵੀ।
ਹੂੰ
ਮੇਰਾ ਸੱਸ ਮੇਰਾ ਸਹੁਰਾ ਬਹੁਤ ਰੋਂਦੇ ਆ ਹੈ ਨਾ, ਵੀ ਯਾਦ ਕਰਦੇ ਆ ਨੂੰ, ਕਹਿੰਦੇ ਵੀ ਸਾਨੂੰ ਮਿਲ ਜਾ ਕਰ, ਵੀ ਕਦੀ ਕਦੀ ਆ ਕੇ ਚੱਲ ਮਿਲ ਜਾ ਕਰ ਵੀ।
ਹੂੰ ਹੂੰ
ਅਤੇ ਮੈਂ ਕਿਹਾ ਚਲੋ ਕੋਈ ਨਾ ਵੀ ਮਿਲ ਜਿਆ ਕਰੂੰਗੀ ਹੈ ਨਾ, ਵੀ ਚੱਲ ਜਾਈਦਾ ਕਿਸੇ ਟਾਈਮ।
ਹੂੰ ਸਾਲ ਹੋਇਆ ਸੀ ਵਿਆਹ ਨੂੰ, ਇਹ ਮਨ 'ਚ ਆਉਂਦਾ ਵੀ ਹਾਲੇ ਬਹੁਤ ਚੀਜ਼ਾਂ ਕਰਨੀਆਂ, ਕਿਉਂਕਿ ਆਪਾਂ ਸੋਚਿਆ ਹੁੰਦਾ ਵੀ ਬੜੀ ਲੰਬੀ ਉਮਰ ਪਈ ਆ, ਇਹ ਵੀ ਕਰਾਂਗੇ, ਉਹ ਵੀ ਕਰਾਂਗੇ, ਫਿਰ ਇਸ ਗੱਲ ਦਾ ਅਫਸੋਸ ਹੁੰਦਾ ਵੀ ਟਾਈਮ ਹੀ ਨਹੀਂ ਦਿੱਤਾ ਰੱਬ ਨੇ?
ਹਾਂਜੀ
ਸ਼ਿਕਵਾ ਹੁੰਦਾ ਪਰਮਾਤਮਾ ਤੋਂ?
ਹਾਂਜੀ, ਹੁੰਦਾ। ਹਾਂਜੀ, ਬਹੁਤ ਹੁੰਦਾ, ਕਿਉਂਕਿ ਮੈਂ ਪਹਿਲਾਂ ਵੀ ਬੜੀਆਂ ਹੈ ਨਾ ਅਰਦਾਸਾਂ ਕਰਦੀ ਹੁੰਦੀ ਸੀ ਕਿ ਸਾਡੀ ਮੈਰਿਜ ਹੋ ਜਾਵੇ ਹੈ ਨਾ, ਕਿਉਂਕਿ ਮੇਰਾ ਭਰਾ ਥੋੜ੍ਹਾ ਹੋਰ ਹਿਸਾਬ ਦਾ, ਉਹ ਮੰਨਦਾ ਨਹੀਂ ਸੀ ਨਾ, ਕਿ ਮੈਨੂੰ ਹੁੰਦਾ ਸੀ ਕਿ ਪਤਾ ਨਹੀਂ, ਮੈਂ ਬੜਾ ਡਰਨਾ ਕਿ ਪਤਾ ਨਹੀਂ ਮੰਨੂਗਾ ਜਾਂ ਨਾ ਮੰਨੂਗਾ ਹੈ ਨਾ।
ਹੂੰ ਹੂੰ
ਵੀ ਇਹ ਕਹਿੰਦੇ ਕੋਈ ਨਾ ਤੂੰ ਘਰ ਗੱਲ ਕਰਕੇ ਦੇਖ, ਆਪੇ ਮੰਨ ਜੂਗਾ ਹੈ ਨਾ।
ਹੂੰ
ਵੀ ਪਹਿਲਾਂ ਉਹ ਹੈ ਨਾ ਵੀ ਨਹੀਂ ਸੀ ਮੰਨਦਾ ਵੈਸੇ ਉਹ, ਵੀ ਕਹਿੰਦਾ ਮੈਂ ਨਾ ਤੇਰੇ ਨਾਲ ਬੋਲਣਾ ਆ। ਵੀ ਜਦੋਂ ਸਾਡੀ ਗੱਲ ਹੁੰਦੀ ਘਰੇ, ਉਦੋਂ ਇੱਕ ਮਹੀਨਾ ਮੇਰੇ ਨਾਲ ਬੋਲਿਆ ਨਹੀਂ ਵੈਸੇ ਮੇਰਾ ਭਰਾ।
ਹੂੰ ਭਰਾ, ਅੱਛਾ।
ਹਾਂਜੀ, ਵੀ ਕਹਿੰਦਾ ਮੈਂ ਜੇ ਤੂੰ ਆਪਣੀ ਮਰਜ਼ੀ ਨਾਲ ਕਰਾਉਣਾ ਫਿਰ ਮੈਂ ਤੇਰੇ ਨਾਲ ਨਹੀਂ ਬੋਲਣਾ।
ਹੂੰ
ਅਤੇ ਉਹ ਵੈਸੇ ਵੀ ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉਹ ਨਹੀਂ ਬੋਲਦਾ ਹੈ ਨਾ, ਇਹ ਵੀ ਕਹਿੰਦੇ ਮੇਰੇ ਕਰਕੇ ਤੂੰ ਆਪਣੀ ਫੈਮਿਲੀ ਹੈ ਨਾ ਛੱਡਦੀ ਆ।
ਛੱਡੋ। ਹੂੰ
ਅਤੇ ਫਿਰ ਮੈਂ ਆਪਣੀ ਵੀ ਭੂਆ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਚੱਲ ਕੋਈ ਨਾ, ਮੈਂ ਆਪੇ ਗੋਪੀ ਨੂੰ ਮਨਾ ਲੈਂਦੀ ਹਾਂ, ਵੀ ਮੇਰੇ ਭਰਾ ਨੂੰ।
ਹੂੰ
ਫਿਰ ਉਹਨੇ ਮਨਾਇਆ ਵੀ ਕੋਈ ਨਾ ਹੈ ਨਾ, ਵੀ ਚਲੋ ਜੇ ਖੁਸ਼ ਆ ਤਾਂ ਕੋਈ ਗੱਲ ਨਹੀਂ ਹੈ ਨਾ, ਵੀ ਜੋ ਕਹਿੰਦਾ ਮੈਂ ਖੁਸ਼ ਰੱਖੂੰਗਾ ਆਪੇ ਰੱਖੂਗਾ, ਕੋਈ ਗੱਲ ਨਹੀਂ ਇਹੋ ਜਿਹੀ।
ਹੂੰ ਹੂੰ
ਅਤੇ ਫਿਰ ਵੀ ਵੈਸੇ ਫਿਰ ਹੌਲੀ ਹੌਲੀ ਆਪੇ ਭੂਆ ਨੇ ਮਨਾ ਲਿਆ ਸੀ। ਹਾਂਜੀ।
ਜਿੱਦਾਂ ਉਮਰ ਵੀ ਤੁਹਾਡੀ ਹੈ ਨਾ, ਇੱਕੀਆਂ ਸਾਲਾਂ ਦੇ ਹੋ ਤੁਸੀਂ, ਸਿਰਫ ਇੱਕ ਛੋਟਾ ਜਿਹਾ ਬੱਚਾ ਹੈ ਤੁਹਾਡੇ ਕੋਲ, ਅਤੇ ਦੂਜੇ ਵਿਆਹ ਦੇ ਬਾਰੇ ਸੋਚਦੇ ਨਹੀਂ?
ਹਾਂਜੀ। ਨਹੀਂ ਮੈਮ, ਮੈਂ ਕਿਹਾ ਕਿ ਕੋਈ ਨਾ ਮੈਂ ਆਪੇ ਪਾਲੂੰਗੀ ਹੈ ਨਾ, ਕੰਮ ਕਰ ਲੂੰਗੀ, ਕੋਈ ਨਾ ਥੋੜ੍ਹਾ ਵੱਡਾ ਹੋ ਜਾਊਗਾ, ਮੈਂ ਆਪੇ ਕੰਮ ਕਰਕੇ ਪਾਲ ਲੂੰਗੀ।
ਹੂੰ
ਵੀ ਮੇਰੇ ਭਰਾ ਹੁਣੀ ਵੈਸੇ ਕੰਮ ਉਹ ਕਹਿੰਦੇ ਨਹੀਂ ਕਰਨਾ, ਮੈਂ ਆਪੇ ਵੀ ਪਾਲੂੰਗੀ, ਅਸੀਂ ਕਰਾਂਗੇ ਕੋਈ ਨਾ।
ਹੂੰ
ਪਰ ਕੋਈ ਨਾ, ਮੈਂ ਕਿਹਾ ਵੀ ਹਾਲੇ ਜਿੰਨਾ।
ਕਿਉਂ ਸੋਚਦੇ ਹੋ ਵੀ ਦੂਜਾ ਵਿਆਹ ਨਹੀਂ
ਵੈਸੇ ਵੀ ਇਹਦਾ ਕਰਕੇ, ਰਣਵੀਰ ਕਰਕੇ ਹੈ ਨਾ, ਵੀ ਤੁਹਾਨੂੰ ਪਤਾ ਅੱਗੇ ਕੀ ਪਤਾ ਕੋਈ ਹੈ ਨਾ ਵੀ ਸਮਝੇ ਜਾਂ ਨਾ।
ਹੂੰ। ਸਾਂਭੂਗਾ ਨਹੀਂ।
ਹਾਂਜੀ, ਕਿਉਂਕਿ ਆਪਣਾ ਪਿਓ ਆਪਣਾ ਹੀ ਹੁੰਦਾ ਹੈ ਨਾ, ਇੱਦਾਂ ਨਹੀਂ ਕੋਈ ਸਾਂਭਦਾ।
ਹੂੰ। ਹੂੰ।
ਹਾਂਜੀ, ਇਸ ਕਰਕੇ ਹੁੰਦੇ ਵੀ ਆ ਕਈ, ਪਰ ਆਪੋ ਆਪਣੀ ਸੋਚ ਹੁੰਦੀ ਆ ਨਾ।
ਹੂੰ।
ਪਰ ਮੈਂ ਕਿਹਾ ਨਹੀਂ, ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਕੋਈ ਨਾ ਮੈਂ ਆਪੇ ਪਾਲ ਲੂੰਗੀ, ਹੋਰ ਵੱਡਾ ਹੋ ਜਾਊਗਾ, ਕੰਮ ਕਰ ਲੂੰਗੀ ਕੋਈ ਹੈ ਨਾ।
ਹੂੰ।
ਇਸ ਬਸ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ time.
Thank you ma'am.